ਕੌਣ ਜ਼ਿੰਮੇਦਾਰ ਇਹਨਾਂ ਚੀਜ਼ਾਂ ਦਾ? ਇਹਨਾਂ ਜਿੰਨੇ ਬੰਦੇ ਦੋਸ਼ੀ ਕਰਾਏ ਗਏ, ਸਾਰਿਆਂ ਨੂੰ ਸੜਕ ਤੇ ਚੌਂਕ ਤੇ ਖੜਾ ਕੇ ਫਾਂਸੀ ਦੇਣੀ ਚਾਹੀਦੀ। ਪੱਚੀ ਤੋਂ ਵੱਧ ਮੌਤਾਂ ਸੰਗਰੂਰ ਹੋਈਆਂ, ਉੱਥੇ ਕੀ ਕਰਤਾ ਕਿਸੇ ਨੂੰ?
ਹੂੰ
ਕਿਹੜੇ ਬੰਦੇ ਨੂੰ ਫਾਂਸੀ ਦੇਤੀ?
ਹੂੰ
ਕਿਹੜਾ ਬੰਦਾ ਹੁਣ ਜੇਲ੍ਹ 'ਚ ਹੈ? ਕਿਹੜੇ ਅਫਸਰ ਦੱਸੋ? ਸਾਰੇ ਅਫਸਰ ਜਿੰਨੇ suspend ਕੀਤੇ, ਸਾਰੇ ਡਿਊਟੀਆਂ ਤੇ ਤੈਨਾਤ। ਅਸੀਂ ਨਹੀਂ ਠੰਡੀ ਹੋਣ ਦਿੰਦੇ।
ਹੂੰ
ਸਾਨੂੰ ਕਿਉਂ ਨਾ ਏਕਾ ਕਰਨਾ ਪਵੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਲੂਸ ਕੱਢਣਾ ਪਵੇ।
ਹੂੰ
ਚੜਾਵੇ ਤੋਂ ਬਿਨਾਂ ਤਾਂ ਮਤਲਬ ਹੀ ਨਹੀਂ ਹੈ। ਹੁਣ ਇਹਦੇ 'ਚ ਜਿਹੜੇ ਅਫਸਰ suspend ਕੀਤੇ ਹੈ, ਉਹ ਕਿੰਨੇ ਦਿਨਾਂ ਲਈ ਕੀਤੇ, ਸਾਨੂੰ ਕੀ ਪਤਾ। ਅੱਜ ਜਦੋਂ ਮਸਲਾ ਠੰਡਾ ਹੋ ਗਿਆ ਪੰਜ ਸੱਤ ਦਿਨਾਂ ਨੂੰ, ਉਦੋਂ ਪੁਲਿਸ ਲਾਈਨ ਤੋਂ ਇੱਥੇ ਹਾਜ਼ਰ ਫੇਰ ਹੋ ਜਾਣਗੇ ਉਹ। ਐਮਐਲਏ ਦੇ ਖਾਸ ਬੰਦੇ ਹੀ ਤਾਂ ਕੰਮ ਕਰਦੇ ਆ ਇਹ, ਠੀਕ ਹੈ ਨਾ ਜੀ?
ਹੂੰ
ਹੁਣ ਮੈਂ ਬਾਨਵੇਂ ਨੂੰ ਨਹੀਂ ਕਹਿੰਦਾ, ਇਹ ਬਾਨਵੇਂ ਨਹੀਂ, ਦੂਜੇ ਵੀ ਇੱਕ ਸੌ ਸਤਾਰਾਂ ਵਿੱਚ ਆ ਜਾਓ ਵੀ ਕਿਤੇ ਹੁਣ ਸਾਡੇ ਸਾਡਾ ਵੀ ਨਾਂ ਲਈ ਜਾਂਦਾ। ਸਾਰਿਆਂ ਦਾ ਮਤਲਬ ਵੀ ਕਾਫੀ ਹੱਦ ਤੱਕ ਬਾਜ ਦਾ ਘਰ ਉੱਜੜ ਜੂਗਾ ਯਾਰ।
ਹੂੰ
ਇੱਥੇ ਤਾਂ ਤੇਈ ਪਰਿਵਾਰ ਉੱਜੜ ਗਏ, ਕਿਸੇ ਨੇ ਕੀ ਲੈਣਾ? bhagwant mann ਕੱਲ ਕੱਲ ਹੀ ਆ ਕੇ ਦੋ ਘੰਟੇ ਫੇਰੀ ਪਾ ਕੇ ਆਪਦੀ ਦੁਹਾਈ ਦੇ ਕੇ ਤੇ ਚਲੇ ਗਏ ਆ।
ਹੂੰ
ਕਹਿੰਦੇ ਪੰਜਾਬ ਦੇ ਹਾਲਾਤ ਅਜਿਹੇ ਹੋ ਚੁੱਕੇ ਆ ਜੀ, ਇੱਥੇ ਗਧਾ ਕੁੱਤਾ ਘੋੜਾ ਘੋੜਾ, ਕੋਈ ਗੱਲ ਹੋਵੇ ਸਭ ਨੂੰ ਇੱਕ ਨਜ਼ਰ ਬਰਾਬਰ ਹੁੰਦਾ ਜੀ। ਮੈਂ ਮਹੱਲੇ ਇੱਕ ਛੱਡ ਲਓ, ਆਹੀ ਮਹੱਲੇ 'ਚ ਵੇਖ ਲਓ, ਤਿੰਨ ਚਾਰ ਮੁੰਡੇ ਇਸ ਮਹੱਲੇ 'ਚ ਹੀ ਮਰ ਗਏ ਨਸ਼ੇ ਨਾਲ।
ਹੂੰ
ਤੇਈ ਬਲੀਆਂ ਕਹਿੰਦਾ ਵੀ ਤੇਈ ਬਲ ਬਲੀ ਚੜ੍ਹ ਗਏ ਵਿਚਾਰੇ, ਤੇਈ ਗਰੀਬ ਲੋਕ ਹੈ।
ਹੂੰ
ਜੇ ਸ਼ਰਾਬ ਦਾ ਰੇਟ ਹੀ ਸਸਤਾ ਕਰ ਦੇਣ ਤਾਂ ਉਹਨਾਂ ਨੂੰ ਕੀ ਲੋੜ ਆ ਦੋ ਨੰਬਰ ਦਾ ਗੰਦ ਪੀਣ ਦੀ? suspend ਕਰਨਾ ਕੁਛ ਵੀ ਨਹੀਂ, ਕੁਛ suspend ਨਾਲ ਕੀ ਹੁੰਦਾ ਵੀਰ ਜੀ? suspend ਤਾਂ ਇੱਕ ਡਰਾਮਾਬਾਜ਼ੀ ਹੈ।
ਹੂੰ
ਅੱਜ ਕੱਲ੍ਹ suspend ਦਾ ਮਤਲਬ ਡਰਾਮਾਬਾਜ਼ੀ।
ਹੂੰ।
suspend ਕਰਨਾ ਕੀ ਹੁੰਦਾ? ਉਹ ਵਧੀਆ ਉੱਥੇ ਖਾਣਗੇ ਪੀਣਗੇ, ਆਪਦਾ ਤਨਖਾਹ ਅੱਧੀ ਪੂਰੀ ਜਿਹੜੀ ਮਿਲਣੀ ਅੱਧੀ ਮਿਲੀ ਜਾਊਗੀ, ਚਾਰਾਂ ਮਹੀਨਿਆਂ ਨੂੰ ਡਿਊਟੀ ਤੇ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਗੱਲਬਾਤ ਕਰਾਂਗੇ ਜਾਅਲੀ ਸ਼ਰਾਬ ਦੇ ਨਾਲ, ਜਿਹਦੇ ਵਿੱਚ ਕਹਿੰਦੇ ਸੀ ਨਸ਼ੀਲੀ ਸ਼ਰਾਬ ਦੇ ਨਾਲ ਤੇਈ ਜਣਿਆਂ ਦੀ ਮੌਤ ਹੋਈ ਆ। ਤੁਸੀਂ ਖਬਰ ਸੁਣ ਹੀ ਲਈ ਹੋਣੀ ਆ। ਉਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਮਾਜ ਸੇਵੀ ਸੰਦੀਪ ਲਿੰਬਾ ਜੀ ਮੌਜੂਦ ਹੈ। ਲੂੰਬਾ ਸਾਹਿਬ, ਕਿਵੇਂ ਵੇਖਦੇ ਹੋ ਇਹ ਮਸਲੇ ਨੂੰ? ਜਾਅਲੀ ਸ਼ਰਾਬ ਵਿਕ ਰਹੀ ਹੈ ਤੇ ਜਾਅਲੀ ਸ਼ਰਾਬ ਪੀਣ ਦੇ ਨਾਲ ਤੇਈ ਜਣਿਆਂ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ।
ਸਭ ਤੋਂ ਪਹਿਲਾਂ ਪਰਮਜੀਤ ਜੀ ਸਤਿ ਸ਼੍ਰੀ ਅਕਾਲ, ਸਫਰ ਚੈਨਲ ਦਾ ਧੰਨਵਾਦ ਤੇ ਸਰੋਤਿਆਂ ਨੂੰ ਪਿਆਰ ਭਰਿਆ ਨੂੰ ਸਤਿ ਸ਼੍ਰੀ ਅਕਾਲ।
ਜੀ।
ਬੜੇ ਦੁੱਖ ਭਰੀ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਮੈਂ ਕਿ ਪੰਜਾਬ ਦੇ ਹਾਲਾਤ ਇਸ ਕਦਰ ਹੋ ਚੁੱਕੇ ਹੈ ਕਿ ਇੱਥੇ ਗਧਾ ਘੋੜਾ ਕੁੱਤਾ ਬਿੱਲਾ ਸਰਕਾਰ ਨੂੰ ਸਾਰੇ ਇੱਕੋ ਸ਼੍ਰੇਣੀ 'ਚ ਨਜ਼ਰ ਆ ਰਹੇ।
ਹੂੰ
ਹੁਣ ਪਟਿਆਲੇ ਵੀ ਉਦੋਂ ਬਾਅਦ ਛੇ ਸੌ ਲੀਟਰ ਮੈਥਲੋਨ ਪਕੜੀ ਗਈ ਅਗਲੇ ਦਿਨ ਹੀ, ਪਟਿਆਲੇ ਹਰਕਤ 'ਚ ਫੜੀ ਗਈ।
ਬਿਲਕੁਲ ਜੀ।
ਉਸ ਤੋਂ ਬਾਅਦ ਉਹ ਪਤਾ ਨਹੀਂ ਦਸ ਬੱਚੇ ਚੱਕੇ ਐ, ਉਹ ਝੂਠੇ ਚੁੱਕੇ ਆ ਕਿ ਹਜੇ ਸੱਚੇ ਚੁੱਕੇ ਲੋਕਾਂ ਨੂੰ ਠੰਡੇ ਹੋਣ ਦੇ ਮਾਰੇ। ਇੱਕ ਡੀਐਸਪੀ ਸਾਹਿਬ, ਇੱਕ ਈਟੀਓ, ਇੱਕ ਐਸਐਚਓ ਸਾਹਿਬ ਤੇ ਨਾਲ ਇੱਕ ਅਫਸਰ ਹੋਰ, ਪੰਜ ਅਫਸਰਾਂ ਨੂੰ suspend ਕਰਤਾ। ਗੱਲ ਇਹ ਹੈ, ਉਸ ਪਰਿਵਾਰ ਦੇ ਜੀਆਂ ਨੂੰ ਹੁਣ ਕਿਵੇਂ ਆਪਾਂ ਵਾਪਸ ਲੈ ਕੇ ਆਵਾਂਗੇ, ਮੇਨ ਮਸਲਾ ਇਹ ਹੈ।
ਹੂੰ
ਹੁਣ ਰਾਜਨੀਤੀ ਭਖ ਗਈ ਇਹਦੇ ਤੇ ਔਰ ਚੱਲੂਗੀ ਕਿੰਨੇ ਦਿਨ? ਤਿੰਨ ਦਿਨ। ਤਿੰਨ ਦਿਨ ਮੀਡੀਆ ਤੇ ਚੱਲਣੀ ਹੈ ਜਾਂ ਪੇਜਾਂ ਤੇ, ਸੋਸ਼ਲ ਮੀਡੀਆ ਤੇ।
ਜੀ
ਉਹ ਜਿਹੜੇ ਬੰਦੇ ਗਏ ਐ, bhagwant mann ਸਾਹਿਬ ਕਹਿੰਦੇ ਮੈਂ ਦੋ ਘੰਟਿਆਂ 'ਚ ਉੱਥੇ ਪਹੁੰਚ ਗਿਆ ਅਫਸੋਸ ਕਰਨ। ਚਲੋ ਚੰਗੀ ਗੱਲ ਹੈ, ਪਹੁੰਚ ਗਿਆ। ਅਫਸੋਸ ਕਰਕੇ ਬੰਦੇ ਵਾਪਸ ਤਾਂ ਨਹੀਂ ਆਉਂਦੇ। ਉਹ ਪਿਛਲੇ ਲੰਬੇ ਸਮੇਂ ਤੋਂ ਕੁਝ ਸਮਾਜ ਸੇਵੀ ਅੰਮ੍ਰਿਤਸਰ ਦੇ, ਮਜੀਠੇ ਦੇ, ਹੋਰ ਨਾਲ ਦੇ ਪਿੰਡਾਂ ਦੇ, ਖਿਲਚੀਆਂ, ਟਾਂਗਰਾ, ਜੰਡਿਆਲਾ, ਹਾਂਜੀ, ਤਰਨ ਤਾਰਨ, ਹੋਰ ਬੜੇ ਸਾਰੇ ਜਿਹੜੇ ਜ਼ਿਲ੍ਹੇ, ਪੱਟੀ, ਖੇਮਕਰਨ, ਬਾਰਡਰ ਏਰੀਆ ਸਾਰਾ, ਥਾਂ ਥਾਂ ਤੇ ਲਾਹਣ ਵਿਕਦੀ ਹੈ।
ਹੂੰ
ਜਿਹੜੇ ਸਮਾਜ ਸੇਵੀ ਉਹ ਲੰਬੇ ਸਮੇਂ ਤੋਂ ਰੋਲਾ ਪਾਉਂਦੇ ਆ ਰਹੇ ਆ, ਉਹਨਾਂ ਦੀ ਗੱਲ ਨੂੰ ਇਗਨੋਰ ਕੀਤਾ ਜਾਂਦਾ ਕਿਉਂਕਿ ਚੜਾਵਾ ਚੜਦਾ, ਚੜਾਵੇ ਤੋਂ ਬਿਨਾਂ ਤਾਂ ਮਤਲਬ ਹੀ ਨਹੀਂ ਹੈ।
ਜੀ, ਹੂੰ
ਹੁਣ ਇਹਦੇ 'ਚ ਜਿਹੜੇ ਅਫਸਰ suspend ਕੀਤੇ ਹੈ, ਉਹ ਕਿੰਨੇ ਦਿਨਾਂ ਲਈ ਕੀਤੇ ਸਾਨੂੰ ਕੀ ਪਤਾ। ਅੱਜ ਜਦੋਂ ਮਸਲਾ ਠੰਡਾ ਹੋ ਗਿਆ ਪੰਜ ਸੱਤ ਦਿਨਾਂ ਨੂੰ, ਉਦੋਂ ਪੁਲਿਸ ਲਾਈਨ ਤੋਂ ਇੱਥੇ ਹਾਜ਼ਰ ਫਿਰ ਹੋ ਜਾਣਗੇ ਉਹ।
ਹੂੰ
ਦਸ ਦਸ ਲੱਖ ਰੁਪਏ ਸੁਣਨ ਚ ਆਇਆ ਵੀ ਮੁਆਵਜ਼ਾ ਦਿੱਤਾ ਹਾਂ, ਪਰਿਵਾਰਾਂ ਨੂੰ ਵੀ ਦਸ ਦਸ ਲੱਖ ਰੁਪਏ ਮੁਆਵਜ਼ਾ ਸੁਣਨ ਚ ਆਇਆ, ਹਜੇ ਦਿੱਤਾ ਨਹੀਂ ਦਿੱਤਾ ਆਪਾਂ ਦੇਖਿਆ ਨਹੀਂ, ਸੁਣਨ ਚ ਆਇਆ।
ਪਰਿਵਾਰਾਂ ਨੂੰ। ਹੂੰ
ਔਰ ਦਸ ਦੇ ਕਰੀਬ ਲੋਕਾਂ ਨੂੰ ਅੰਦਰ ਕੀਤਾ, ਉਹਨਾਂ ਦੇ ਲੱਗਦੀਆਂ ਜਿਹੜੀਆਂ ਆਬਕਾਰੀ ਡਿਪਾਰਟਮੈਂਟ ਦੀਆਂ ਜਿਹੜੀਆਂ ਐਕਸਾਈਜ਼ ਦੀਆਂ ਧਾਰਾ ਧਾਰਾਵਾਂ, ਉਹ ਧਾਰਾ ਲੱਗੀਆਂ ਜੀ ਆਬਕਾਰੀ ਮਹਿਕਮੇ ਵੱਲੋਂ।
ਹੂੰ
ਤੇ ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦਾ ਸੀ ਕਿ ਕੈਨੇਡਾ ਦੇ ਵਿੱਚ ਨਾ ਇੱਕ ਏਅਰਪੋਰਟ ਬਣਨਾ ਸੀ ਕਿਸੇ ਵੱਡੇ ਸ਼ਹਿਰ ਦਾ ਬਾਈਪਾਸ ਤੇ, ਸਾਰੇ ਦਰਖਤ ਕੱਟਤੇ ਉਹਨਾਂ ਨੇ, ਔਰ ਕੱਟੇ ਵੀ ਉਵੇਂ ਦੂਜੀ ਮਸ਼ੀਨ ਨਾਲ ਨਾਲ ਦੀ ਨਾਲ ਜਿਹੜੇ ਕਿਤੇ ਹੋਰ ਜਾ ਕੇ ਟਰਾਂਸਪਲਾਂਟ ਕੀਤੇ ਸੀ।
ਹੂੰ
ਮੈਂ ਹੋਰ ਚੈਨਲ ਤੇ ਵੀ ਇੰਟਰਵਿਊ ਕੀਤੀ ਹੈ, ਹੋਰ ਜਾ ਕੇ ਕਿਤੇ ਟਰਾਂਸਪਲਾਂਟ ਕੀਤੇ ਸਾਰੇ, ਇੱਕ ਨਹੀਂ ਕੱਟਿਆ, ਇਹਦੇ ਨਾਲ ਦਾ ਹੀ ਸੀਗਾ।
ਅੱਛਾ।
ਉੱਤੇ ਉਸ ਤੇ ਬਾਜ ਦਾ ਘਰ ਸੀ। ਕੈਨੇਡੀਅਨ ਗਵਰਨਮੈਂਟ ਇੰਨੀ ਅਲਰਟ ਹੈ, ਉਹਨੇ ਉੱਥੇ ਆਰਡਰ ਦਿੱਤਾ ਠੇਕੇਦਾਰ ਨੂੰ ਕਿ ਅਗਰ ਇਹ ਦਰਖਤ ਇੱਥੋਂ ਬਿਨਾਂ, ਜਿੰਨਾ ਚਿਰ ਬਾਜ ਇੱਥੋਂ ਆਪਦਾ ਘਰ ਨਹੀਂ ਲੈ ਕੇ ਜਾਂਦਾ, ਓਨਾ ਚਿਰ ਇੱਥੇ ਦਰਖਤ ਨਹੀਂ ਪੁੱਟਣਾ ਤੂੰ, ਦਰਖਤ ਕਿਸੇ ਕੀਮਤ 'ਚ ਨਹੀਂ ਪੁੱਟਣਾ।
ਹੂੰ ਹੂੰ
ਉਹ ਦਰਖਤ ਦੀ ਇੰਨਾ ਵੀ ਦਰਖਤ ਇੱਕ ਸਾਲ ਉੱਥੇ ਖੜਾ ਰਿਹਾ। ਉਹਨਾਂ ਨੇ ਉਹ ਜਿੱਡਾ ਲੰਬਾ ਦਰਖਤ ਸੀ, ਓਨੇ ਲੰਬਾ ਹੀ ਉੱਥੇ ਸਾਹਮਣੇ ਉਹਦੇ ਪੋਲ ਲਾਤਾ, ਸੀਸੀਟੀਵੀ ਕੈਮਰੇ ਲਾਤੇ। ਇੱਕ ਪੰਛੀ ਦੀ ਜਾਨ ਦੀ ਵੈਲਿਊ ਕਿੰਨੀ ਹੈ ਬਾਹਰਲੇ ਮੁਲਕ 'ਚ।
ਹੂੰ
ਇੱਥੇ ਕਈ ਲੀਡਰ ਗੱਲਾਂ ਕਰ ਦਿੰਦੇ ਆ ਕਿ ਵਿਦੇਸ਼ਾਂ ਨੂੰ ਭੱਜੇ ਜਾਂਦੇ ਆ, ਕਿੱਥੇ ਨੌਕਰੀਆਂ ਮਿਲ ਰਹੀਆਂ ਕਿੱਥੇ? ਮੈਨੂੰ ਤਾਂ ਲੱਗਦਾ ਨਹੀਂ ਜੈਤੋ 'ਚ ਕਿਸੇ ਨੂੰ ਨੌਕਰੀ ਮਿਲੀ ਹੋਊਗੀ।
ਹੂੰ
ਪ੍ਰਾਈਵੇਟ ਸੈਕਟਰ 'ਚ ਜੇ ਕੋਈ ਦਸ ਪੰਜ ਰੱਖ ਵੀ ਲਏ, ਉਹ ਕੋਈ ਤੀਰ ਨਹੀਂ ਮਾਰਿਆ। ਪ੍ਰਾਈਵੇਟ ਸੈਕਟਰ 'ਚ ਤਾਂ ਜੇ ਕਿਤੇ ਰਖਵਾ ਵੀ ਦਿੱਤੇ, ਠੇਕੇ ਤੇ ਭਰਤੀ ਜਿਹਨੂੰ ਕਹਿੰਦੇ ਆ, ਉਹ ਕੋਈ ਤੀਰ ਨਹੀਂ ਮਾਰਿਆ।
ਹੂੰ
ਉਦੋਂ ਵੱਧ ਤਾਂ ਇੱਥੇ ਜਿਹੜੀ ਦੁਕਾਨਾਂ ਤੇ ਰੱਖੇ ਵੇ ਜਵਾਕ, ਉਹ ਤਨਖਾਹ ਲੈ ਜਾਂਦੇ ਆ।
ਲੂੰਬਾ ਸਾਹਿਬ, ਤੁਸੀਂ ਇੱਕ ਗੱਲ ਕੀਤੀ ਕਿ ਬਾਹਰਲੀ ਕੰਟਰੀ ਦੇ ਵਿੱਚ ਬਾਜ ਦੀ ਜਾਨ ਦੀ ਕੀਮਤ ਸੀ, ਪਰ ਇੱਥੇ ਤੇਈ ਜਾਨਾਂ ਜਾ ਵੜੀਆਂ, ਉਹਨਾਂ ਦੀ ਕੀਮਤ ਕੀ ਹੈ?
ਬਾਜ ਦੀ ਗੱਲ, ਹਾਂ ਮੈਂ ਦੱਸਦਾ ਜੀ, ਉੱਥੇ ਹੀ ਕੰਪੈਰੀਜ਼ਨ ਕਰ ਰਿਹਾ ਸੀ ਮੈਂ, ਉੱਥੇ ਹੀ ਗੱਲ ਲੈ ਕੇ ਆ ਰਿਹਾ ਸੀ ਕਿ ਉਹ ਦਰਖਤ ਨਹੀਂ ਕੱਟਿਆ, ਉਹ ਦਰਖਤ ਇੱਕ ਸਾਲ ਬਾਅਦ ਬਾਜ ਉੱਥੋਂ ਆਪਣਾ ਪਰਿਵਾਰ ਸਮੇਤ ਉਹਨੂੰ ਚੱਕ ਕੇ ਜਦੋਂ ਲੈ ਗਿਆ ਪੰਜੇ 'ਚ, ਕਿਉਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ, ਸਭ ਵਾਚ ਕਰ ਰਹੇ ਸੀ ਉਹ।
ਹੂੰ ਹੂੰ
ਉਹ ਉੱਥੋਂ ਬਾਅਦ ਜਦੋਂ ਚਲਾ ਗਿਆ, ਉਦੋਂ ਬਾਅਦ ਉਹ ਦਰਖਤ ਪੱਟਿਆ, ਫੇਰ ਉਹ ਸੜਕ ਸਿੱਧੀ ਹੋਈ ਹੈ। ਨਹੀਂ ਉਹ ਸੜਕ ਰਿੰਗ ਰੋਡ, ਮਤਲਬ ਉਹਦਾ ਰਿੰਗ ਬਣਦਾ ਸੀ ਤੇ ਸਾਰੇ ਸਾਰੀ ਦੁਨੀਆ ਉੱਧਰ ਸਪੋਰਟ ਕਰਦੀ ਸੀ ਵੀ ਇੱਕ ਬਾਜ ਦਾ ਘਰ ਉੱਜੜ ਜੂਗਾ ਯਾਰ, ਇੱਥੇ ਤਾਂ ਤੇਈ ਪਰਿਵਾਰ ਉੱਜੜ ਗਏ।
ਹੂੰ
ਕਿਸੇ ਨੇ ਕੀ ਲੈਣਾ? bhagwant mann ਕੱਲ ਕੱਲ ਹੀ ਆ ਕੇ ਦੋ ਘੰਟੇ ਫੇਰੀ ਪਾ ਕੇ ਆਪਦੀ ਦੁਹਾਈ ਦੇ ਕੇ ਤੇ ਚਲੇ ਗਏ ਆ।
ਹੂੰ
ਕਹਿੰਦੇ ਤਾਂ ਹੈ ਬਖਸ਼ਿਆ ਨਹੀਂ ਜਾਊਗਾ, ਉਹ ਤਾਂ ਹੁਣ ਅਸੀਂ ਵੀ ਕਹੀ ਨੇ ਵੀ ਬਖਸ਼ਿਆ ਨਹੀਂ ਜਾਊਗਾ, ਹੁੰਦਾ ਇਸ 'ਚ ਕੁਛ ਵੀ ਨਹੀਂ। ਪੱਚੀ ਤੋਂ ਵੱਧ ਮੌਤਾਂ ਸੰਗਰੂਰ ਹੋਈਆਂ, ਉੱਥੇ ਕੀ ਕਰਤਾ ਕਿਸੇ ਨੂੰ, ਕਿਹੜੇ ਬੰਦੇ ਨੂੰ ਫਾਂਸੀ ਦਿੱਤੀ, ਕਿਹੜਾ ਬੰਦਾ ਹੁਣ ਜੇਲ੍ਹ 'ਚ ਹੈ, ਕਿਹੜੇ ਅਫਸਰ ਦੱਸੋ?
ਹੂੰ ਹੂੰ
ਸਾਰੇ ਅਫਸਰ ਜਿੰਨੇ suspend ਕੀਤੇ ਸਾਰੇ ਡਿਊਟੀਆਂ ਤੇ ਤੈਨਾਤ ਹੋ ਗਏ। ਇਹ ਹੈ, ਅਸੀਂ ਤਾਂ ਆਪ ਇਹ ਹੁਣ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਜਿਹੜੇ ਵੀ ਇਹਦੇ ਨਾਲ ਸੰਬੰਧਿਤ ਹੈ, ਚਾਹੇ ਉਹ ਛੋਟਾ ਅਫਸਰ ਹੈ, ਚਾਹੇ ਵੱਡਾ ਹੈ, ਚਾਹੇ ਨਿੱਜੀ ਹੈ, ਚਾਹੇ ਸਰਕਾਰੀ ਹੈ, ਚਾਹੇ ਪ੍ਰਾਈਵੇਟ ਹੈ, ਉਹਨੂੰ ਠੋਕ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹੂੰ ਹੂੰ
ਸਾਊਦੀ ਅਰਬ ਦੇ ਵਿੱਚ ਕਿਉਂ ਕਾਮਯਾਬ ਹੈ? ਕਹਿੰਦੇ ਕੋਈ ਹੋਟਲ 'ਚ ਨਾ ਕੋਈ ਰੋਟੀ ਖਾਣ ਗਿਆ ਸੀ ਪਰਿਵਾਰ ਤੇ ਆਪਦਾ ਸੋਨਾ ਉੱਥੇ ਭੁੱਲਿਆ ਆ, ਉਹਨਾਂ ਨੇ ਪੁਲਿਸ ਬੁਲਾ ਲਈ, ਹੱਥਾਂ ਪੈਰਾਂ 'ਚ ਆ ਕੇ ਵੀ ਸੋਨਾ ਕਿਹਦਾ।
ਹੂੰ
ਤੇ ਇੱਥੇ ਇਹ ਹਾਲਾਤ ਵੀ ਸੋਨੇ ਦੀ ਵਾਲੀ ਪੱਟ ਕੇ ਲੈ ਜਾਂਦੇ ਆ।
ਹੂੰ
ਅਸੀਂ ਕਿੱਥੇ ਉਹਦਾ ਰੀਸ ਕਰ ਲਾਂਗੇ ਸਾਊਦੀ ਅਰਬ ਦੀ? ਉਹ ਕਿਉਂ ਉੱਥੇ ਆਏ ਆ? ਉੱਥੇ ਕਾਨੂੰਨ ਹੈ। ਇੱਥੇ ਵਾਲੀ ਪੱਟੀ, ਚਾਰ ਬੰਦੇ ਮੋਹਤਬਰ ਛਡਾਉਣ ਵਾਲੇ ਪਹੁੰਚ ਜਾਂਦੇ ਆ।
ਬਿਲਕੁਲ।
ਉਹ ਆਪਣਾ ਭਤੀਜਾ ਗਲਤੀ ਹੋ ਗਈ ਯਾਰ, ਖਾਂਦਾ ਪੀਂਦਾ ਮਾੜਾ ਮੋਟਾ, ਉਹ ਮੁੰਡਾ ਸਹੀ ਹੈ, ਨਰਮਾ ਛੱਡ ਦਿਓ। ਉਹ ਪਰਚਾ ਪਾਏ ਉਹਨਾਂ ਨੂੰ ਛੱਡ ਦਿੰਦੇ, ਉਹ ਬਾਹਰ ਆ ਕੇ ਮੁੱਛ ਤੇ ਫਿਰਦਾ ਦਿੰਦਾ ਵੀ ਮੇਰਾ ਮੇਰਾ ਕੀ ਕਰ ਲਿਆ, ਆ ਆ ਗਿਆ।
ਹੂੰ ਹੂੰ
ਠੋਕਿਆ ਹੋਵੇ ਚੰਗੀ ਤਰ੍ਹਾਂ, ਉੱਥੇ ਅੰਗ ਵੱਢਣ ਦੀ ਸਜ਼ਾ ਹੈ। ਜੇ ਤੁਸੀਂ ਇੱਕ ਵਾਰੀ ਚੋਰੀ ਕੀਤੀ ਤਾਂ ਉਂਗਲ ਵੱਢਣੀ ਹੈ, ਦੂਜੀ ਵਾਰ ਕੀਤਾ ਤਾਂ ਗੁੱਟ ਵੱਢਣਾ, ਤੀਜੀ ਵਾਰ ਕੀਤੀ ਤਾਂ ਬਾਂਹ ਵੱਢਣੀ ਹੈ। ਜੇ ਕੋਈ ਛੋਟੀ ਲੜਕੀਆਂ ਜਾਂ ਕੋਈ ਹੋਰ ਰੇਪ ਕਰਦੇ ਹੋ ਤਾਂ ਬਾਈ ਜੀ ਉਹ ਦੋਨੇ ਹੱਥ ਪਿੱਛੇ ਬੰਨ੍ਹ ਕੇ ਮੂੰਹ ਤੇ ਪਾ ਕੇ ਕਾਲਾ ਕੱਪੜਾ ਸਿਰ ਕਲਮ ਕਰ ਦਿੰਦੇ ਆ। ਉਹਦੇ ਘਰਦਿਆਂ ਦੇ ਸਾਹਮਣੇ ਪਤਾ ਲੱਗੇ, ਚੀਕਾਂ ਨਿਕਲੇ ਘਰ ਦੇ ਪਰਿਵਾਰ ਦੀਆਂ ਕਿ ਕਿਵੇਂ ਉਹਨੇ ਗਲਤ ਕੰਮ ਕੀਤਾ ਸੀ, ਰੇਪ ਕੀਤਾ ਸੀ।
ਹੂੰ
ਇਹ ਹੁੰਦੇ ਕਾਨੂੰਨ। ਕਾਨੂੰਨ ਤਾਂ ਬਾਬਾ ਸਾਹਿਬ ਨੇ ਬਹੁਤ ਹੀ ਵਧੀਆ ਬਣਾਏ ਹੋਏ ਆ, ਇਹਦੀ ਪਾਲਣਾ ਨਹੀਂ ਕਰ ਰਹੇ ਯਾਰ।
ਹੂੰ
ਬਾਬਾ ਸਾਹਿਬ ਨੇ ਤਾਂ ਪਹਿਲਾਂ ਹੀ ਇਹਦੇ ਇਹਦੇ ਵੀ ਅਧਿਕਾਰ ਦਿੱਤੇ ਹੋਏ ਆ।
ਕਿ ਕਿ ਜਿਹੜੇ ਜਿਹੜੇ ਜਿਵੇਂ suspend ਕਰ ਦਿੱਤੇ ਕੁਝ ਮੁਲਾਜ਼ਮ, ਕਿ ਉਹ ਮੁਲਾਜ਼ਮ ਪਤਾ ਨਹੀਂ ਕਿੰਨੇ ਟਾਈਮ ਤੋਂ ਉਹ ਅੱਜ ਦੀ ਤਾਂ ਸ਼ਰਾਬ ਵਿਕ ਨਹੀਂ ਰਹੀ ਹੋਣੀ, ਪਤਾ ਨਹੀਂ ਕਦੋਂ ਦੀ ਵਿਕ ਰਹੀ ਹੈ ਤੇ ਕਿੰਨੀ ਤਾਦਾਦ ਚ ਉਹਨਾਂ ਨੇ ਇਸ ਤੋਂ ਪਹਿਲਾਂ ਵੇਚ ਲਈ ਹੋਊ।
ਹਾਂ ਹਾਂ, ਪਤਾ ਨਹੀਂ ਕਿੰਨੇ ਖੂਨ ਨਾਲ ਹੱਥ ਰੰਗੇ ਵੇ ਆ, ਕਿੰਨੇ ਸਾਰੇ ਲੋਕਾਂ ਦੇ ਖੂਨ ਨਾਲ ਹੱਥ ਰੰਗੇ ਗਏ ਇਸ ਵਿੱਚ ਹੈ ਜੀ।
ਹੂੰ
ਇਹਨਾਂ ਨੂੰ ਹੁਣ ਇਹੀ ਹੈ ਵੀ ਸੰਗਰੂਰ ਕਾਂਡ ਵਾਂਗੂ ਠੰਡੀ ਨਹੀਂ ਗੱਲ ਅਸੀਂ ਹੋਣ ਦੇਣੀ, ਅਸੀਂ ਨਹੀਂ ਠੰਡੀ ਹੋਣ ਦਿੰਦੇ।
ਹੂੰ
ਸਾਨੂੰ ਕਿਉਂ ਨਾ ਏਕਾ ਕਰਨਾ ਪਵੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਲੂਸ ਕੱਢਣਾ ਪਵੇ।
ਹੂੰ
ਜਿੰਨਾ ਚਿਰ ਉਹਨਾਂ ਨੂੰ ਉਹਨਾਂ ਚ ਕਿਸ ਨੂੰ ਹੁਣ ਕਹਿੰਦੇ ਤਾਂ ਵੀ ਤਿੰਨ ਸੌ ਦੋ ਦੀ ਸਜ਼ਾ ਲਾਵਾਂਗੇ, ਪਹਿਲਾਂ ਉੱਥੇ ਸੰਗਰੂਰ ਤਿੰਨ ਸੌ ਸੱਤ ਲਾਈ ਸੀ, ਉਹ ਹਲਕੀ ਲੱਗ ਗਈ ਕਹਿੰਦੇ। ਹੁਣ ਕੋਈ ਚੀਮਾ ਸਾਹਿਬ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਜਿਹੜੇ ਪੋਲੀਟਿਕਸ ਕਰਦੇ ਆ, ਲੀਡਰ ਹੈ ਆਮ ਆਦਮੀ ਦੇ, ਉਹ ਕਹਿ ਰਹੇ ਸੀ, ਕਹਿੰਦੇ ਤਿੰਨ ਸੌ ਦੋ ਹੁਣ ਜਿਹੜੀ ਬਦਲ ਗਈ, ਇੱਕ ਸੌ ਤਿੰਨ ਚ ਸੈਕਸ਼ਨ ਚੇਂਜ ਹੋ ਗਿਆ ਜਿਹੜਾ ਤਿੰਨ ਸੌ ਦੋ ਹੈ, ਵੀ ਤਿੰਨ ਸੌ ਦੋ ਧਾਰਾ ਲਾਵਾਂਗੇ, ਜਦੋਂ ਲੱਗੂਗੀ ਉਦੋਂ ਦੇਖਾਂਗੇ।
ਹੂੰ ਹੂੰ
ਤਿੰਨ ਸੌ ਦੋ ਤਾਂ ਸਾਨੂੰ ਕਿਤੇ ਹਾਈ ਟੀਵੀ 'ਚ ਕਿਤੇ ਨਜ਼ਰ ਨਹੀਂ ਆਈ।
ਵੱਡੀ ਛੇ ਸੌ ਲੀਟਰ ਮੈਥਲੋਨ ਫੜਿਆ ਗਿਆ, ਉਹ ਹੁਣ ਉਹ ਹੁਣ ਕੈਮੀਕਲ ਆਉਂਦਾ, ਇਹ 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 ਤਾਂ ਹੈ ਨਹੀਂ ਵੀ ਛੇ ਸੌ ਲੀਟਰ ਅੱਜ ਆ ਗਿਆ, ਅੱਜ ਅੱਜ ਫੜਿਆ ਗਿਆ, ਅੱਜ ਸਾਰਿਆਂ ਨੂੰ ਸਾਹਮਣੇ ਆ ਗਿਆ, ਪਰ ਇਹ ਲਿਆਉਂਦੇ ਕਿੱਥੋਂ ਆ, ਕਿਵੇਂ ਆਉਂਦਾ ਇਹ, ਇਹ ਵੀ ਗੱਲ ਤਾਂ ਸਤੂੰਬਾ ਸਾਹਿਬ ਸੋਚਣ ਵਾਲੀ ਆ।
ਉਹ ਪਟਿਆਲੇ ਫੜਿਆ ਗਿਆ। ਹਾਂਜੀ, ਅੱਜ ਫੜਿਆ ਗਿਆ। ਬਹੁਤ ਵੱਡੀ ਗੱਲ ਹੈ ਜੀ, ਇੰਨਾ ਤਾਮ ਜਾਂ ਕਿੰਨਾ ਵੱਡਾ ਰੈਕੇਟ ਹੈ ਇਹ।
ਹਾਂ।
ਹੁਣ ਹੁਣ ਜਦੋਂ ਦੇਖੋ ਜੀ ਸਾਡੇ ਲੋਕ ਅਜਿਹੇ ਹੈ, ਜਿੰਨਾ ਚਿਰ ਪੁਲ ਚੱਲੀ ਜਾਂਦਾ ਚੱਲੀ ਜਾਂਦਾ, ਅੱਧਾ ਟੁੱਟਿਆ ਪਿਆ ਪੁਲ ਜਿਵੇਂ ਲੋਹੇ ਰੈਂਗਲਾਂ, ਜਦੋਂ ਕੋਈ ਬੱਸ ਡਿੱਗ ਪੈਂਦੀ ਹੈ ਉਦੋਂ ਸਾਰਾ ਪ੍ਰਸ਼ਾਸਨ ਗੱਡੀਆਂ ਲੈ ਕੇ ਪਹੁੰਚ ਜਾਂਦਾ।
ਹੂੰ
ਪਹਿਲਾਂ ਪਹਿਲਾਂ ਅੰਨੇ ਆ ਆਪਾਂ, ਪਹਿਲਾਂ ਅੰਨੇ ਆ, ਪਹਿਲਾਂ ਨਹੀਂ ਪੁਲ ਦਿੰਦਾ।
ਹੂੰ
ਉਦੋਂ ਅੱਖਾਂ ਪਤਾ ਨਹੀਂ ਕਿੱਧਰ ਚੱਲ, ਜਦੋਂ ਕੋਈ ਕਾਂਡ ਹੋ ਜਾਊਗਾ ਉਦੋਂ ਕਹਿਣਗੇ ਵੀ ਹਾਂ ਵੀ ਆਏ ਸੀ।
ਹੂੰ
ਹੁਣ ਆਹ ਸਕੂਲ ਵਾਲੀਆਂ ਬੱਸਾਂ, ਚੱਲ ਯਾਰ ਵਿਚਾਰੇ ਮੇਰੇ ਵਰਗੂ ਮੱਧਵਰਤੀ ਘਰਾਂ ਦੇ ਮੁੰਡੇ ਚਲਾਉਂਦੇ ਆ, ਕੋਈ ਤਕੜੇ ਘਰ ਦਾ ਬੰਦਾ ਤਾਂ ਬੱਸ ਚਲਾਉਂਦਾ ਨਹੀਂ। ਮੱਧਵਰਤੀ ਘਰਾਂ ਦੇ ਆਪਣੇ ਕਿੰਨੇ ਕੁ ਤਕੜੇ ਬੱਸਾਂ ਵਾਲੇ ਤੁਸੀਂ ਦੇਖ ਲਏ ਵੀ ਬਹੁਤ ਕਰੋ- ਕਰੋੜਪਤੀ ਅਰਬਪਤੀ ਘਰਾਂ ਦੇ ਮੁੰਡੇ ਆ, ਸਭ ਦਰਮਿਆਨੇ ਆ।
ਹੂੰ
ਕਿਸੇ ਕੋਲ ਕਿੱਲਾ ਪੈਲੀ, ਅੱਧਾ ਕਿੱਲਾ ਵਾਹ ਕੇ ਅਗਲਾ ਚੱਲ ਬੱਸ ਪਾ ਦਿੰਦਾ ਇੱਕ ਅੱਧੀ। ਸਾਰੀਆਂ ਬੱਸਾਂ ਥੋੜੀ ਹੁਣ ਮੈਂ ਕਹਿੰਦਾ, ਹੁਣ ਜੇ ਆਪਾਂ ਵੀਹ ਬੱਸਾਂ ਗਿਣੀਏ ਤੇ ਉਹਨਾਂ 'ਚ ਇੱਕ ਅੱਧੀ ਬੱਸ ਦੀ ਹਾਲਤ ਖਸਤਾ ਵੀ ਹੁੰਦੀ ਹੈ, ਤੇ ਉਦੋਂ ਜਦੋਂ ਮਾੜਾ ਮੋਟਾ ਕੋਈ ਟਾਇਰ ਉਹਦਾ ਪਾੜ ਜਾਂਦਾ, ਉਦੋਂ ਦੇਖਣ ਵਾਲਾ ਹੁੰਦਾ, ਸਾਰਿਆਂ ਦੇ ਗਾਜ ਗਿਰ ਜਾਂਦੀ, ਪੂਰੇ ਜ਼ਿਲ੍ਹੇ ਦੇ ਗਾਜ ਗਿਰ ਜਾਂਦੀ ਹੈ।
ਹੂੰ ਹੂੰ
ਪਰ ਜਦੋਂ ਪਹਿਲਾਂ ਹੀ ਤੁਸੀਂ ਇੱਕ ਬੱਸ ਨੂੰ ਦੇਖ ਕੇ ਉਹਦਾ ਟਾਇਰ ਪਵਾ ਦਿਓ, ਸਕੂਲ ਵੱਲੋਂ ਪਵਾ ਦਿਓ, ਸਕੂਲ ਵਾਲੇ ਹੁੰਦੇ ਵੀ ਇਹ ਸਾਰਾ ਮਤਲਬ ਥੋੜੀ ਹੈ ਵੀ ਸਕੂਲਾਂ ਦਾ ਵੀ ਜੇ ਆਪਾਂ ਗੱਲ ਕਰੀਏ, ਸਕੂਲਾਂ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾਲ। ਹੁਣ ਸਕੂਲਾਂ ਨੇ ਕੀ ਕੀਤਾ, ਇਸ ਕੰਮ ਤੋਂ ਦੂਰ ਹੋ ਕੇ ਆਪਣੇ ਹੱਥ ਦੂਰ ਕਰ ਲਏ। ਸਕੂਲ ਵਾਲੇ ਵੀ ਕੀ ਕਰਨ, ਉਹ ਕਹਿੰਦੇ ਵੀ ਰੋਜ਼ ਦਾ ਵੀ ਉਹਨਾਂ ਨੇ ਬੱਸਾਂ ਹੀ ਅੱਡ ਕਰਤੀਆਂ, ਵੀ ਮਾਂ-ਬਾਪ ਨੂੰ ਕਹਿੰਦਾ ਤੁਸੀਂ ਕਰ ਲਓ ਇਹਨਾਂ ਨਾਲ ਗੱਲਬਾਤ।
ਹੂੰ
ਇਹ ਸਾਡਾ ਮੈਂ ਤੁਹਾਨੂੰ ਦੱਸ ਰਿਹਾ ਵੀ ਇੱਥੇ ਜਦੋਂ ਹਾਦਸਾ ਹੋ ਜਾਂਦਾ ਬੱਚਿਆਂ ਨਾਲ, ਧੁੰਦ 'ਚ ਹੋ ਗਿਆ, ਚਾਹੇ ਉਹ ਰਿਫਲੈਕਟਰ ਹੈ ਨਹੀਂ ਸੀ, ਚਾਹੇ ਟਾਇਰ ਪੈਂਚ ਪਾਟਣ ਤੇ ਹੋ ਗਿਆ, ਤੇ ਉਦੋਂ ਬਾਅਦ ਸਾਰੀਆਂ ਬੱਸਾਂ ਬੰਦ ਕਰ ਦਿੱਤੀਆਂ ਜਾਂਦੀਆਂ। ਫਿਰ ਇੱਕਦਮ ਕਾਨੂੰਨ ਹੀ ਕਾਨੂੰਨ ਨਜ਼ਰ ਆਉਣ ਲੱਗ ਜਾਂਦਾ, ਉਦੋਂ ਪਹਿਲਾਂ ਕਾਨੂੰਨ ਨਾ ਦੀਂਦਾ ਹੀ ਨਹੀਂ।
ਹੂੰ ਬਿਲਕੁਲ।
ਮੈਂ ਕਹਿੰਦਾ ਜਦੋਂ ਕੋਈ ਵੀ ਕਾਂਡ ਹੁੰਦਾ, ਹੁਣ ਆਹ ਨਿਊ ਦੀਪ ਬੱਸ ਹੈ, ਇੱਥੇ ਮੇਰੇ ਖਿਆਲ 'ਚ ਬਾਹਲਾ ਨਹੀਂ ਤਾਂ ਸਾਲ 'ਚ ਬਾਰਾਂ ਤੇਰਾਂ ਐਕਸੀਡੈਂਟ ਐਤਕੀ ਵੱਡੇ ਹੋਏ ਆ।
ਹੂੰ ਹੂੰ
ਤਿੰਨ ਸੌ ਪੈਂਹਠ ਦਿਨਾਂ ਦੀ ਗੱਲ ਕਰੀਏ, ਬਾਰਾਂ ਤੇਰਾਂ ਅਜਿਹੇ ਐਕਸੀਡੈਂਟ ਹੋਏ ਜਿਨ੍ਹਾਂ ਵਿੱਚ ਸੈਂਕੜੇ ਮੌਤਾਂ ਹੋ ਗਈਆਂ ਬਾਈ ਜੀ, ਸੈਂਕੜੇ ਮੌਤਾਂ।
ਹੂੰ
ਜੇ ਉਹਨਾਂ ਦਾ ਗਿਣੀਏ ਤਾਂ ਕੀ ਗੱਲ ਬਣਦੀ ਪਤਾ, ਸੌ ਪਰਿਵਾਰ ਇੱਕ ਸਪੀਡ, ਜਦੋਂ ਪਰਮਿਟ ਦੇਣੇ ਆ, ਪਰਮਿਟ ਦੇਈ ਜਾਂਦਾ, ਅੰਨ੍ਹੇਵਾਹ ਦੇਈ ਜਾਣੇ, ਦੇਖਣੇ ਨੀ ਬੱਸ ਉੱਤੇ ਬੱਸ ਚੜੀ ਹੁੰਦੀ ਹੈ। ਦਸ ਵੱਜ ਕੇ ਇੱਕ ਮਿੰਟ ਹੋ ਗਿਆ, ਹਜੇ ਉਹ ਹਜੇ ਉਹ ਤਾਂ ਅੱਡੇ ਤੇ ਲੱਗੀ ਨਹੀਂ, ਦੂਜੀ ਆ ਕੇ ਮਗਰੋਂ ਚੀਕਾਂ ਮਾਰੀ ਜਾਂਦੀ, ਤੀਜੀ ਫਿਰ ਬਾਹਰ ਖੜੀ ਹੈ।
ਹੂੰ ਹੂੰ
ਇੰਨੇ ਪਰਮਿਟ ਦੇਣ ਦੀ ਘੱਟ ਤੋਂ ਘੱਟ ਦਸ ਬਾਰਾਂ ਮਿੰਟ ਦਾ ਤਾਂ ਬੱਸ ਨੂੰ ਟਾਈਮ ਨਹੀਂ, ਬੱਸ ਵੀ ਆਪਣਾ ਅੱਗੇ ਸਫ਼ਰ ਤੈਅ ਕਰੇ। ਚਾਰ ਚਾਰ ਬੱਸਾਂ ਇਕੱਠੀਆਂ ਤੁਰੀਆਂ ਜਾਂਦੀਆਂ, ਤਾਂ ਹੀ ਐਕਸੀਡੈਂਟ ਹੁੰਦੇ। ਫਿਰ ਉਹ ਗੱਡੀਆਂ ਤੇਜ਼ ਚਲਾਉਂਦੇ ਆ, ਉਹਦਾ ਟਾਈਮ ਚੱਕਣ ਦੇ ਮਾਰੇ ਲੜਦੇ ਆ ਇੱਕ ਦੂਜੇ ਨਾਲ, ਸੱਟਾਂ ਖਾਂਦੇ, ਡਰਾਈਵਰ ਕੰਡਕਟਰ ਵਿਚਾਰੇ ਆਪਸ 'ਚ ਮਾਰੇ ਜਾਂਦੇ ਆ।
ਹੂੰ
ਠੀਕ ਹੈ ਨਾ?
ਲੂੰਬਾ ਸਾਹਿਬ, ਜੇ ਜੇ ਆਪਾਂ ਸ਼ਰਾਬ ਦੀ ਗੱਲ ਕਰਦੇ ਹਾਂ ਨਕਲੀ ਦੀ, ਜਿਵੇਂ ਕੀ ਲੱਗਦਾ ਕਿ ਜਿਹੜੇ ਮੁਲਾਜ਼ਮਾਂ ਨੂੰ suspend ਕੀਤਾ, ਹੁਣ ਇਹ ਤਾਂ ਪਤਾ ਨਹੀਂ ਕਿੰਨੇ ਟਾਈਮ ਵਾਸਤੇ ਕੀਤਾ, ਕੀ ਇਕੱਲਾ suspend ਕਰਨਾ ਬਹੁਤ ਆ?
ਜਿਹੜਾ suspend ਕਰਨਾ ਕੁਛ ਵੀ ਨਹੀਂ, ਕੁਛ suspend ਨਾਲ ਕੀ ਹੁੰਦਾ ਵੀਰ ਜੀ?
ਹੂੰ
suspend ਤਾਂ ਇੱਕ ਡਰਾਮਾਬਾਜ਼ੀ ਹੈ।
ਹੂੰ
ਅੱਜ ਕੱਲ੍ਹ suspend ਦਾ ਮਤਲਬ ਡਰਾਮਾਬਾਜ਼ੀ।
ਹੂੰ
suspend ਕਰਨਾ ਕੀ ਹੁੰਦਾ? ਉਹ ਵਧੀਆ ਉੱਥੇ ਖਾਣਗੇ ਪੀਣਗੇ, ਆਪਦਾ ਤਨਖਾਹ ਅੱਧੀ ਪੂਰੀ ਜਿਹੜੀ ਮਿਲਣੀ ਅੱਧੀ ਮਿਲੀ ਜਾਊਗੀ, ਚਾਰਾਂ ਮਹੀਨਿਆਂ ਨੂੰ ਡਿਊਟੀ ਤੇ।
ਇਹ ਆਪ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਜੀ ਤਿੰਨਾਂ ਮਹੀਨਿਆਂ ਦੇ ਵਿੱਚ ਨਸ਼ਾ ਮੁਕਤ ਕਰ ਦੇਣਾ, ਚੌਵੀ ਘੰਟਿਆਂ 'ਚ ਇਨਸਾਫ ਬੇਅਦਬੀ ਦਾ, ਉਹ ਗੱਲਾਂ ਤੇ ਕਿਤੇ ਨਜ਼ਰ ਆ ਰਹੀ ਆ? ਹੁਣ ਯੁੱਧ ਵੀ ਚਲਾਇਆ ਨਸ਼ਿਆਂ ਵਿਰੁੱਧ, ਕਿ ਉਹ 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 ਅਸਰ ਦਿਖਦਾ ਉਹਦਾ?
ਠੀਕ ਹੈ, ਪੰਜ ਫੀਸਦ, ਸਿਰਫ ਪੰਜ ਫੀਸਦ ਨਸ਼ਾ ਕਿੱਥੇ ਨਹੀਂ ਮਿਲ ਰਿਹਾ, ਨਸ਼ਾ ਤਾਂ ਉਵੇਂ ਹੀ ਚੱਲੀ ਜਾਂਦਾ।
ਅੱਛਾ। ਹੂੰ
ਠੀਕ ਹੈ ਵੀ ਵਿੱਚੋਂ ਕੁਛ ਛੋਟੀਆਂ ਮੋਟੀਆਂ ਮੱਛੀਆਂ ਇਹਨਾਂ ਦੇ ਹੱਥ ਆ ਗਈਆਂ ਤੇ ਕੀ ਕਹਿਣਾ, ਹੈਂ, ਛੋਟੀਆਂ ਮੋਟੀਆਂ ਮੱਛੀਆਂ ਆ ਗਈਆਂ, ਜਿਹੜੇ ਵੱਡੇ ਵੱਡੇ ਮਗਰਮੱਛ ਹੈ ਉਹ ਤਾਂ ਹਜੇ ਵੀ ਗ੍ਰਿਫਤ ਤੋਂ ਬਾਹਰ ਹੈ।
ਹੂੰ
ਇਹ ਤਾਂ ਬੁਲਡੋਜ਼ਰ ਜਿਹੜਾ ਵੱਡੇ ਮਹਿਲਾਂ ਤੇ ਚੱਲਦਾ ਨਾ, ਗਰੀਬ ਘਰਾਂ ਨਾਲੋਂ, ਪੰਜਾਹ ਪੰਜਾਹ ਗਜ ਦੇ ਘਰਾਂ ਨਾਲੋਂ ਮਹਿਲਾਂ ਤੇ ਚੱਲਦਾ, ਫਿਰ ਸਵਾਦ ਸੀ, ਫਿਰ ਅਸੀਂ ਮੰਨਦੇ।
ਹੂੰ ਪਿਛਲੇ ਪਿਛਲੇ ਦਿਨੀ ਫਰੀਦਕੋਟ ਐਮਐਲਏ ਦਾ ਕੋਈ ਖਾਸ ਬੰਦਾ ਵੀ ਫੜਿਆ ਗਿਆ।
ਹਾਂ, ਉਹ ਫੜਿਆ ਗਿਆ ਤੇ ਛੱਡ ਵੀ ਦਿੱਤਾ ਗਿਆ ਉਹ।
ਹੂੰ
ਹਾਂ, ਐਮਐਲਏ ਦੇ ਖਾਸ ਬੰਦੇ ਹੀ ਤਾਂ ਕੰਮ ਕਰਦੇ ਆ ਇਹ।
ਹੂੰ
ਠੀਕ ਹੈ ਨਾ ਜੀ? ਹੁਣ ਮੈਂ ਬਾਨਵੇਂ ਨੂੰ ਨਹੀਂ ਕਹਿੰਦਾ, ਇਹ ਬਾਨਵੇਂ ਨਹੀਂ, ਦੂਜੇ ਵੀ ਇੱਕ ਸੌ ਸਤਾਰਾਂ ਵਿੱਚ ਆ ਜਾਓ ਵੀ ਕਿਤੇ ਹੁਣ ਸਾਡੇ ਸਾਡਾ ਵੀ ਨਾਂ ਲਈ ਜਾਂਦਾ। ਸਾਰਿਆਂ ਦਾ ਮਤਲਬ ਵੀ ਕਾਫੀ ਹੱਦ ਤੱਕ ਜਿਹਨੂੰ ਰੋਕ ਲਾ, ਐਮਐਲਏ ਦਾ ਕੋਈ ਨਜ਼ਦੀਕੀ ਵੀ ਹੈ, ਉਹ ਵੀ ਉਹੋ ਜਿਹੀ ਬੱਤੀ ਲਾਈ ਬੈਠਾ, ਫਿਲਮਾਂ ਚੜਾਈ ਬੈਠਾ, ਸ਼ੀਸ਼ੇ ਚੜਾਈ ਬੈਠਾ ਕਾਲੇ, ਆਪਦੀ ਪੂਰੀ ਮਤਲਬ।
ਹੂੰ
ਯਾਰ ਇਹ ਕੁਰਸੀਆਂ ਦੇ ਭੁੱਖੇ ਲੋਕ ਕਿੱਥੇ ਸੇਵਾ ਕਰ ਲੈਣਗੇ ਯਾਰ?
ਹੂੰ
ਜਿਹੜੇ ਲੋਕ ਅਹੁਦਿਆਂ ਦੇ ਭੁੱਖੇ ਐ, ਕੁਰਸੀਆਂ ਦੇ ਭੁੱਖੇ ਐ, ਉਹ ਕਿੱਥੇ ਜਨਤਾ ਦੀ ਸੇਵਾ ਕਰ ਲੈਣਗੇ?
ਹੂੰ
ਕੀ ਅੱਜ ਜੈਤੋ ਸ਼ਹਿਰ ਹੈ, ਜੈਤੋ ਸ਼ਹਿਰ ਨੂੰ ਲੈ ਲੈਂਦੇ ਹਾਂ, ਕੀ ਇੱਥੇ ਚਿੱਟਾ ਨਹੀਂ ਵਿਕਦਾ? ਵਿਕਦਾ। ਹੁਣ ਐਮਐਲਏ ਕਹਿੰਦਾ ਮੈਨੂੰ ਦੱਸੋ ਕਿੱਥੇ ਵਿਕਦਾ, ਮੈਂ ਫੜਾਵਾਂ ਉਹਨੂੰ। ਆਏ ਅਗਲਾ ਡਰਦਾ ਜਾਂ ਕਿ ਨਹੀਂ ਦੱਸਦਾ ਜੀ।
ਹੂੰ
ਐਮਐਲਏ ਸਾਹਿਬ, ਤੁਸੀਂ ਤਾਂ ਗਨਮੈਨ ਲਈ ਫਿਰਦੇ ਹੋ ਨਾਲ, ਹੋਰ ਅਗਲਾ ਡਰ ਜਾਂਦਾ।
ਹੂੰ
ਹਰੇਕ ਇੱਥੇ ਗਲੀ ਮਹੱਲਾ, ਚਾਰ ਗਲੀਆਂ ਛੱਡ ਲਓ, ਨੌਜਵਾਨ ਦੀ ਮੌਤ ਹੋਈ ਵੀ ਮੁੰਡੇ ਦੀ। ਹਰੇਕ ਗਲੀ ਮਹੱਲੇ ਇੱਕ ਛੱਡ ਲਓ, ਆਹੀ ਮਹੱਲੇ 'ਚ ਵੇਖ ਲਓ, ਤਿੰਨ ਚਾਰ ਮੁੰਡੇ ਇਸ ਮਹੱਲੇ 'ਚ ਹੀ ਮਰ ਗਏ ਨਸ਼ੇ ਨਾਲ।
ਹੂੰ ਐਮਐਲਏ ਦੇ ਵੀ ਬਾਡੀਗਾਰਡ ਤੇ ਆ ਰਿਹਾ ਸੀ ਨਾ ਕਿ ਗਨਮੈਨ ਕੋਈ ਵੇਚਦਾ।
ਹਾਂ, ਆਈ ਆ ਹਜੇ ਖਬਰ ਮੈਨੂੰ, ਮੇਰੇ ਕੋਲ ਪਹੁੰਚੀ ਆ, ਕੱਲ੍ਹ ਹੀ ਆਈ ਹੈ ਖਬਰ, ਉਹਦਾ ਮੈਂ ਕਰੂੰਗਾ ਵਿਸ਼ਲੇਸ਼ਣ ਚੰਗੀ ਤਰ੍ਹਾਂ।
ਹੂੰ
ਜੇ ਉਹ ਮਾੜਾ ਜਿਹਾ ਵੀ ਕੋਈ ਦੋਸ਼ੀ ਪਾਇਆ ਗਿਆ, ਫਿਰ ਚਾਹੇ ਐਮਐਲਏ ਦਾ ਤੇ ਚਾਹੇ ਮੁੱਖ ਮੰਤਰੀ ਦਾ, ਫਿਰ ਨਹੀਂ ਅਸੀਂ ਛੱਡਾਂਗੇ, ਕਾਨੂੰਨ ਦੇ ਮੁਤਾਬਕ ਚੱਲਾਂਗੇ।
ਹੂੰ ਹੂੰ
ਬਾਬਾ ਸਾਹਿਬ ਨੇ ਇੱਕ ਵੀ ਕਾਨੂੰਨ ਵਿੱਚ ਇਹ ਨਹੀਂ ਲਿਖਿਆ ਵੀ ਐਮਐਲਏ ਦਾ ਜਾਂ ਕੋਈ ਰਿਸ਼ਤੇਦਾਰ ਆ ਜਾਂ ਕੋਈ ਸਾਲਾ ਲੱਗਦਾ ਤੇ ਉਹ ਜਾ ਕੇ ਕੋਈ ਗਲਤ ਕੰਮ ਕਰਦੇ। ਇਹ ਤਾਂ ਐਮਐਲਏ ਆਪ ਵੀ ਕਹਿੰਦਾ, ਐਮਐਲਏ ਨੇ ਤਾਂ ਆਪਦੇ ਬਾਹਰ 'ਚ ਇੱਥੇ ਲਿਖ ਕੇ ਲਾਇਆ ਹੋਇਆ ਕਿ ਇੱਥੇ ਨਸ਼ੇ ਵਾਲਾ ਨਾ ਕੋਈ ਮੇਰੇ ਕੋਲੇ ਆਵੇ ਤੇ ਨਾ ਛੁਡਾਉਣ।
ਹੂੰ ਹੂੰ ਹੂੰ
ਇਹ ਇਹਦੀ ਅਮੋਲਕ ਸਿੰਘ ਦੀ ਵਧੀਆ ਲੱਗੀ ਗੱਲ ਐਮਐਲਏ ਸਾਹਿਬ ਦੀ ਕਿ ਭਾਈ ਇੱਥੇ ਮੇਰੇ ਕੋਲੇ ਕੋਈ ਨਸ਼, ਹੁਣ ਦੇਖੋ ਲਿਖ ਕੇ ਤਾਂ ਲਾਇਆ, ਹੁਣ ਆਪਾਂ ਤਾਂ ਜੋ ਦਿਖਤਾ ਜੋ ਜੋ ਦਿਖਤਾ ਵਹੀ ਵਿਕਤਾ।
ਹੂੰ ਹੂੰ
ਲਿਖ ਕੇ ਲਾਇਆ ਉਹਨਾਂ ਦਾ, ਆਪਦੇ ਬਾਹਰ 'ਚ ਲਿਖ ਕੇ ਲਾਤਾ ਵੀ ਤੇ ਨਸ਼ਾ ਨੁਸ਼ਾ ਲਾਣਾ ਕੋਈ ਅਜੇ ਛੁਡਾਉਣ ਵਾਲਾ ਜਾਂ ਦੂਜਾ ਬਖਸ਼ਿਆ ਨਹੀਂ ਜਾਊਗਾ।
ਹੂੰ ਹੂੰ
ਬਾਕੀ ਕੀਤੀ ਆ ਕਾਰਵਾਈ ਤਾਂ ਜੈਤੋ ਕੀਤੀ ਆ, ਪਰ ਹੁਣ ਉਹਨਾਂ ਨੇ ਆਪਣੇ ਟਿਕਾਣੇ ਬਦਲ ਲਏ ਨਸ਼ੇੜੀਆਂ ਨੇ।
ਹੂੰ ਹੂੰ
ਅੱਧੇ ਟਿੱਬੀ ਸਾਹਿਬ ਕੰਨੀ ਚਲੇ ਗਏ, ਅੱਧੇ ਉੱਧਰ ਚਲੇ ਗਏ ਵਿਸ਼ਵਕਰਮਾ ਜਿਹੜਾ ਬਾਬਾ ਬ੍ਰਹਮਚਾਰੀ ਮੰਦਿਰ ਦੇ ਪਿੱਛੇ, ਅੱਧੇ ਅੰਬੇਦਕਰ ਬਸਤੀ ਗਲੀ ਨੰਬਰ ਚਾਰ, ਉਹ ਪਿੱਛੇ ਜੇ ਹੈਗੇ ਪੰਜ ਚਾਰ ਘਰ ਉਹ ਵੇਚਦੇ ਆ।
ਹੂੰ ਬਈ ਹੂੰ ਬਈ ਜਿਹੜੀ ਜਾਅਲੀ ਸ਼ਰਾਬ ਆ, ਉਹ ਅੱਜ ਸਾਰਿਆਂ ਲੋਕਾਂ ਦੇ ਖਬਰਾਂ ਰਾਹੀਂ ਸਾਹਮਣੇ ਆ ਗਏ ਕਿ ਭਾਈ ਦੋ ਨੰਬਰ ਦੀ ਸ਼ਰਾਬ ਵਿਕ ਰਹੀ ਹੈ ਤੇ ਨਸ਼ੀਲੀ ਵੀ ਹੈ।
ਵੇਖ ਰਹੀ
ਕੀ ਸਰਕਾਰ ਨੂੰ ਇਹ ਤੋਂ ਪਹਿਲਾਂ ਇਹਦੇ ਬਾਰੇ ਕੰਨ ਖਬਰ ਹੀ ਨਹੀਂ ਸੀ?
ਮਜੀਠੀਆ ਸਾਹਿਬ ਦੀ ਗੱਲ ਕਰਦੇ ਵਿਕਰਮਜੀਤ, ਅੱਜ ਉਹਨਾਂ ਨੇ ਕਿਹਾ ਮੀਡੀਆ ਦੇ ਵਿੱਚ, ਕਹਿੰਦਾ ਵੀ ਹੁਣ bhagwant mann ਨੂੰ ਦੇਖ ਗਿਆ, ਹੁਣ ਸਾਰਾ ਕੁਝ ਬੰਦੇ ਵੀ ਦੇਖ ਕੇ ਜਲਦੀ।
ਹੂੰ
ਇਹ ਪਹਿਲਾਂ ਹੀ ਕਾਰਵਾਈ ਕਿਉਂ ਨਹੀਂ ਹੁੰਦੀ ਜਦੋਂ ਮੌਤਾਂ ਹੋ ਗਈਆਂ? ਅੱਛਾ, ਕਿ ਹਰੇਕ ਇਨਸਾਫ ਹੁਣ ਮੌਤ ਤੋਂ ਬਾਅਦ ਮਿਲੂਗਾ?
ਹੂੰ
ਇਹ ਬਲੀਆਂ ਬਲੀਆਂ, ਮੈਂ ਤਾਂ ਤੇਈ ਬਲੀਆਂ ਕਹਿੰਦਾ ਵੀ ਤੇਈ ਬਲ ਬਲੀ ਚੜ੍ਹ ਗਏ ਵਿਚਾਰੇ ਤੇਈ ਗਰੀਬ ਲੋਕ ਹੈ।
ਹੂੰ
ਜੇ ਸ਼ਰਾਬ ਦਾ ਰੇਟ ਹੀ ਸਸਤਾ ਕਰ ਦੇਣ ਤਾਂ ਉਹਨਾਂ ਨੂੰ ਕੀ ਲੋੜ ਆ ਦੋ ਨੰਬਰ ਦਾ ਗੰਦ ਪੀਣ ਦੀ?
ਹੂੰ
ਲੋਕਾਂ ਨੂੰ, ਲੋਕਾਂ ਨੇ ਵੋਟਾਂ ਜਿਹੜੇ ਸ਼ਰਾਬ ਪੀਂਦੇ ਇਸੇ ਕਰਕੇ ਜ਼ਿਆਦਾ ਪਾਤੀਆਂ ਉਹਨਾਂ ਨੇ ਕਿ ਦਾਰੂ ਦੀ ਬੋਤਲ ਮੈਂ ਸੌ ਰੁਪਏ ਦੀ ਕਰ ਦੂੰਗਾ, ਪੀਓਗੇ ਵਧੀਆ ਗੁਲਾਬ ਵਰਗੀ ਦਾਰੂ ਦਵਾਂਗੇ ਤੁਹਾਨੂੰ ਸੌ ਰੁਪਏ ਦੀ, ਸੌ ਰੁਪਏ ਦੀ, ਤੇ ਉਹੀ ਸੌ ਰੁਪਏ ਵਾਲੀ ਅੱਜ ਤਿੰਨ ਸੌ ਦੀ ਫੇਰ ਹੋਈ ਪਈ ਹੈ।
ਹੂੰ ਜੀ
ਤੇ ਕਿੱਥੋਂ ਪੀ ਲੈਣੇ ਗਰੀਬ ਬਾਈ ਜੀ?
ਹੂੰ
ਹੁਣ ਪ੍ਰਮੋਟ ਨਹੀਂ ਕਰ ਰਿਹਾ ਮੈਂ ਦਾਰੂ ਨੂੰ, ਇਹ ਬੰਦਾ ਹਰੇਕ ਹੀ ਕਹਿ ਦਿੰਦਾ ਨਾਲ, ਚਾਹੇ ਆਪ ਹੀ ਪੀਂਦਾ ਹੋਵੇ, ਦਾਰੂ ਪ੍ਰਮੋਟ ਨਹੀਂ ਮੈਂ ਕਰ ਰਿਹਾ। ਪਰ ਬਾਈ ਜੀ ਦਾਰੂ ਥੱਕੇ ਟੁੱਟੇ ਜਿੰਨੇ ਵੀ ਲੇਬਰ ਵਾਲੇ ਭਰਾ ਹੋਰ ਹੈ, ਇਹ ਸੌ ਚੋਂ ਨੱਬੇ ਪੀਂਦੇ ਐ।
ਇਹ ਹੂੰ
ਇਹ ਪੀਂਦੇ ਉਹਨਾਂ ਉੱਠਿਆ ਨਹੀਂ ਜਾਂਦਾ ਤੇ ਉਹ ਵਿਚਾਰੇ ਹੁਣ ਕੀ ਪੀ ਲੈਣਗੇ ਉਹਦੇ ਚੋਂ।
ਹੂੰ ਤੁਸੀਂ ਕਿਹਾ ਸੌ ਤੋਂ ਨੱਬੇ ਲੋਕ ਪੀਂਦੇ ਆ, ਕਿ ਇਹ ਪੀ ਪੀ ਇਹ ਨਹੀਂ, ਇਹ ਪੀਣ ਵਾਲੇ ਲੋਕਾਂ ਦਾ ਕਸੂਰ ਨਹੀਂ, ਉਹਨਾਂ ਨੂੰ ਉਹਨਾਂ ਦੀ ਤਾਂ ਹੀ ਦੋ ਨੰਬਰ ਦੀ ਵਿਕਦੀ ਆ ਜੇ ਪੀਂਦੇ ਆ ਤਾਂ।
ਹਾਂ, ਇਹ ਵਾਲੇ ਇਹ ਇਸ ਸ਼੍ਰੇਣੀ ਦੇ। ਬਾਈ ਜੀ ਜਦੋਂ ਮਜਬੂਰੀ ਹੈ, ਠੇਕੇ ਤੇ ਮਹਿੰਗੀ ਹੈ, ਉਹਨਾਂ ਨੇ ਤਾਂ ਪੀਣੀ ਹੀ ਪੀਣੀ ਹੈ।
ਹੂੰ
ਠੇਕੇ ਵਾਲੀ ਇੱਕ ਤਾਂ ਮਹਿੰਗੀ ਹੈ ਤੇ ਇੱਕ ਕਹਿੰਦੇ ਵੀ ਘਟੀ ਹੈ।
ਉਹ ਤਾਂ ਦੇਸੀ ਕਹਿ ਕੇ ਬਾਈ ਇਦੋਂ ਵੀ ਵੱਧ ਮਹਿੰਗੀ ਵੇਚਦੇ ਆ।
ਉਹ ਫਿਰ ਕਹਿੰਦੇ ਸਾਡੀ ਦਾਰੂ 'ਚ ਨਸ਼ਾ ਹੈ, ਤਾਂ ਹੀ ਤਾਂ ਵਿੱਚ ਕੈਮੀਕਲ ਪਾਉਂਦੇ ਆ।
ਹਾਂ।
ਤੇ ਜਿਹੜਾ ਕਾਂਡ ਹੋ ਗਿਆ, ਕੀ ਪਤਾ ਕਿਹੜਾ ਕੈਮੀਕਲ ਵਿੱਚ ਰਲ ਗਿਆ, ਮੈਥਲੋਨ ਦੇ ਨਾਲ ਕਿਹੜਾ ਕੈਮੀਕਲ ਇਹੋ ਜਿਹਾ ਰਲ ਗਿਆ ਵੀ ਮੌਤਾਂ ਹੀ ਹੋ ਗਈਆਂ।
ਹੂੰ ਹੂੰ
ਘਰਾਂ 'ਚੋਂ ਫਰਾਰ ਦੱਸੇ ਜਾ ਰਹੇ ਹਜੇ ਤਾਂ ਬੰਦੇ।
ਹੂੰ
ਪੁਲਿਸ ਚੱਪੇ ਚੱਪੇ ਤੇ ਇੱਕ ਆਪਣੀ ਡਿਊਟੀ ਤਾਂ ਕਰ ਹੀ ਰਹੀ ਹੈ।
ਜੀ।
ਐਸਐਚਓ ਤੇ ਡੀਐਸਪੀ ਮੁਅੱਤਲ ਕਰਤੇ ਤਾਂ ਫਿਰ ਕੀ ਹੋ ਗਿਆ? ਬਾਕੀ ਦੇ ਡਿਊਟੀ ਅਫਸਰ ਉੱਥੇ ਕੋਈ ਟੀਮਾਂ ਬਣਾ ਕੇ ਲਾਏ ਆ, ਟੀਮਾਂ ਬਣਾਈਆਂ ਕਰ ਰਹੇ ਆ।
ਹੂੰ
ਹੁਣ ਦੇਖੋ ਇੱਕ ਦੋ ਦਿਨਾਂ 'ਚ ਕੀ ਰਿਜ਼ਲਟ ਆਉਂਦਾ।
ਕੀ ਲੱਗਦਾ ਇਹੋ ਜਿਹੇ ਲੋਕਾਂ ਵਾਸਤੇ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਫਾਂਸੀ ਹੋਣੀ ਚਾਹੀਦੀ ਹੈ।
ਹੂੰ
ਪਰ ਮੈਂ ਤੁਹਾਨੂੰ ਇਹ ਵੀ ਹੁਣੇ ਦੱਸਣ ਲੱਗਿਆ ਤੁਹਾਡੇ ਚੈਨਲ ਤੇ, ਸਫਰ ਤੇ, ਸਫਰ ਟੀਵੀ ਤੇ ਲੋਕਾਂ ਨੂੰ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਹਫ਼ਤੇ ਬਾਅਦ ਦੇਖ ਲਿਓ, ਕੁਝ ਨਹੀਂ ਹੁੰਦਾ, ਕੁਝ ਵੀ ਨਹੀਂ ਹੋਣਾ।
ਅੱਛਾ।
ਹਾਂ, ਤੇਈ ਮਰ ਗਏ ਉੱਥੇ ਵੀ, ਸੰਗਰੂਰ ਪੱਚੀ ਮਰੇ ਸੀ, ਹਾਹਾਕਾਰ ਮਚਾਤੀ ਸੀ ਕੇਰਾਂ ਤਾਂ।
ਹੂੰ ਹੂੰ
ਪੰਦਰਾਂ ਦਿਨਾਂ ਬਾਅਦ ਸਭ ਸ਼ਾਂਤਮਈ, ਜਿਵੇਂ ਕੋਲਿਆਂ ਤੇ ਪਾਣੀ ਪਾਤਾ।
ਤੇ ਇਹ ਤੋਂ ਪਹਿਲਾਂ ਜੀਰਾ ਫੈਕਟਰੀ ਦਾ ਵੀ ਇੱਕ ਕਾਫੀ ਰੌਲਾ ਪਿਆ ਸੀ।
ਜੀਰਾ ਫੈਕਟਰੀ ਦਾ ਕਾਂਡ ਦੱਸਿਆ ਤਾਂ ਹੈ ਤੁਹਾਨੂੰ, ਉੱਥੇ ਵੀ ਕਿੰਨੇ ਮਰੇ ਐ,
ਹੂੰ ਹੂੰ ਉਹ ਤਾਂ ਪਿੰਡ 'ਚ ਕੈਂਸਰ ਫੈਲ ਗਿਆ, ਕਿੰਨੇ ਪਸ਼ੂ ਮਰ ਗਏ।
ਕਿੰਨਾ ਕੁਛ ਹੋ ਗਿਆ। ਅੱਜ ਕਿੱਥੇ ਗਈ ਫੈਕਟਰੀ, ਅੱਜ ਕਿੱਧਰ ਗਿਆ ਮੁੱਦਾ, ਕਿੱਧਰ ਗਿਆ?
ਹੂੰ ਉਹਦੀ ਚਰਚਾ ਹੀ ਨਹੀਂ ਆਈ ਕਦੇ।
ਆਪਣੇ ਕਮਲੇ ਜਿੱਧਰ ਨੂੰ ਪੰਜਾਬੀ ਤੁਰ ਪੈਂਦੇ ਆ। ਆਪਣਾ ਲਾਲਾ ਬੁੱਢਾ ਦਾ ਜਿਹੜਾ ਦਰਿਆ, ਜੇ ਬੁੱਢਾ ਦਰਿਆ ਨੂੰ ਲੱਗੇ ਤਾਂ ਉੱਧਰ ਲੱਗ ਗਏ, ਤੇ ਉੱਥੇ ਜਦੋਂ ਭਈਆਂ ਦੀ ਬਰਾਦਰੀ ਉੱਪਰ ਤੋਂ ਵੱਧ ਦਿਖੀ ਤਾਂ ਸ਼ਰਮ ਲੱਗੀ।
ਦਰਿਆ। ਹੂੰ ਹੂੰ ਹੂੰ
ਫਿਰ ਆਪਣਾ ਬੰਦਾ ਚਾਲੀ ਹਜ਼ਾਰ ਸੀਗਾ ਤੇ ਅਗਲੇ ਨੇ ਉੱਥੇ ਡੇਢ ਲੱਖ ਬੰਦੇ ਦਾ ਇਕੱਠ ਕੀਤਾ ਹੋਇਆ ਸੀ।
ਹੂੰ
ਉਹ ਜਿਹੜੇ ਲਾਲੇ ਨੇ ਜਿਹੜਾ ਪ੍ਰਧਾਨ ਬਣਾਇਆ ਵਾ ਲੁਧਿਆਣੇ ਵਪਾਰ ਮੰਡਲ ਦਾ, ਉਹਨੇ ਕਰਦਾ ਨੀ ਇਕੱਠ, ਉਹ ਥਾਪੀ ਮਾਰ ਕੇ ਕਹਿੰਦਾ ਕਹਿੰਦਾ ਜੇ ਤੁਸੀਂ ਆਓ ਫਿਰ, ਕਹਿੰਦਾ ਅਸੀਂ ਤਾਂ ਅਸੀਂ ਕਿੱਥੇ ਜਾਵਾਂਗੇ?
ਹੂੰ
ਕਹਿੰਦੇ ਪਲਾਨ ਮੁਤਾਬਕ ਆ ਰਿਹਾ, ਇੰਨਾ ਪੈਸਾ ਅਸੀਂ ਸਰਕਾਰ ਨੂੰ ਦੇ ਰਹੇ ਹਾਂ। ਉਹ ਸਰਕਾਰ ਨੂੰ ਉਹਨਾਂ ਨੇ ਤਾਂ ਪੈਸਾ ਦੇ ਰਿਹਾ, ਸਰਕਾਰ ਪੈਸੇ ਲਾਵੇ ਵੀ, ਰੌਲਾ ਤਾਂ ਪੈਸੇ ਲਾਉਣ ਦਾ ਹੈ ਸਾਰਾ।
ਹੂੰ ਇਹ ਸਿਰਫ ਬਿਜ਼ਨਸ ਦੀ ਗੇਮ ਹੈ, ਕਿਸੇ ਦੀ ਜਾਨ ਕਿਤੇ ਜਾਂਦੀ ਆ, ਕਿਸੇ ਨਾਲ ਕੁਛ ਹੁੰਦਾ, ਕੋਈ ਚੱਕਰ ਨਹੀਂ, ਬਸ ਇੱਕ ਬਿਜ਼ਨਸ ਵਧਣਾ ਚਾਹੀਦਾ।
ਇਹ ਪੰਜਾਬ ਹੈ, ਪੰਜਾਬ ਦੇ ਹਾਲਾਤ ਅਜਿਹੇ ਹੋ ਚੁੱਕੇ ਆ ਜੀ, ਇੱਥੇ ਗਧਾ ਕੁੱਤਾ ਘੋੜਾ ਘੋੜਾ, ਕੋਈ ਗੱਲ ਹੋਵੇ ਸਭ ਨੂੰ ਇੱਕ ਨਜ਼ਰ ਬਰਾਬਰ ਹੁੰਦਾ ਜੀ। ਮੈਂ ਤਾਂ ਇਹ ਗੱਲ ਕਹਿਣਾ, ਜੇ ਆਉਂਦਾ ਤੁਹਾਨੂੰ ਇੰਨਾ ਹੁੰਦਾ, ਜਿਵੇਂ ਮੈਂ ਪੰਛੀ ਦੀ ਗੱਲ ਸੁਣਾ ਕੇ ਹਟਿਆ, ਬਾਹਰਲੇ ਮੁਲਕ 'ਚ ਬਾਹਰਲੇ ਮੁਲਕ 'ਚ ਤੁਸੀਂ ਕਿਸੇ ਜਾਨਵਰ ਨੂੰ ਗਾਲ ਨਹੀਂ ਕੱਢ ਸਕਦੇ, ਉਹਨੂੰ ਲੱਤ ਨਹੀਂ ਮਾਰ ਸਕਦੇ, ਉਹਦੇ ਡਲਾ ਨਹੀਂ ਮਾਰ ਸਕਦੇ, ਉਹਨੂੰ ਡਰਾ ਨਹੀਂ ਸਕਦੇ, ਕਾਨੂੰਨ ਹੈ।
ਜੀ। ਹੂੰ
ਮੇਰਾ ਬੇਟਾ ਇੱਧਰ ਯੂਕੇ ਗਿਆ ਹੋਇਆ, ਇੰਗਲੈਂਡ, ਉਹ ਜਦੋਂ ਜਾਂਦਾ ਰਸਤੇ 'ਚ ਤੇ ਲੋਕਾਂ ਦੇ ਕੋਈ ਡਾਬਰਮੈਨ ਰੱਖੇ ਹੋਏ ਆ ਡੋਗੀ ਜਾਂ ਦੋ ਦੋ ਕੋਈ ਹੋਰ, ਤੇ ਉਹ ਕਹਿੰਦਾ ਪਾਪਾ ਅਸੀਂ ਬਸ ਝਾਕ ਕੇ ਪਿਆਰ ਕਰ ਸਕਦੇ ਹਾਂ, ਆਪਣੇ ਜਿਹੜੇ ਮਤਲਬ ਇਮੋਸ਼ਨਲ ਹੈ, ਇਮੋਸ਼ਨਸ ਹੈ, ਉਹ ਸਿਰਫ ਪਿਆਰ ਨਾਲ ਆਪਾਂ ਉਹਨਾਂ ਨੂੰ ਰਿਐਕਟ ਕਰ ਸਕਦੇ ਹਾਂ।
ਹੂੰ ਹੂੰ ਅੱਛਾ।
ਮਾੜਾ ਜਿਹਾ ਵੀ ਓਏ ਐਂ ਕਰਤਾ ਤੇ ਕਹਿੰਦਾ ਸਾਨੂੰ ਕਾਨੂੰਨੀ ਸਜ਼ਾ ਹੈ।
ਓਕੇ।
ਹਾਂ, ਉਹ ਉਹ ਦਵਾਊਗਾ ਮਾਲਕ ਵੀ ਇਹਨੇ ਮੇਰੇ ਕੁੱਤੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਕੁੱਤਾ ਸਹਿਮ ਗਿਆ ਜੀ।
ਪਰ ਆਪਣੇ ਇੱਥੇ ਬੰਦੇ ਬੰਦੇ ਦੀ ਕੀਮਤ ਨਹੀਂ।
ਬੰਦਾ ਮਾਰ ਕੇ ਸੌ ਜਾਂਦੇ ਆ, ਚਲੇ ਜਾਂਦੇ, ਭੱਜ ਜਾਂਦੇ, ਵੱਢ ਕੇ ਸੂਏ ਚ ਲਾਸ਼। ਆ ਹੁਣ ਲਾਸ਼ਾਂ ਹੁਣ ਹਟੀਆਂ ਥੋੜੇ ਚਿਰ ਤੋਂ ਨਹੀਂ ਸੂਏ ਚ।
ਹੂੰ। ਇੱਕ ਇੱਕ ਕਰੀਰ ਵਾਲੀ ਪਿੰਡ ਦਾ ਨਾਲ ਹੀ ਮਸਲਾ ਹੋਇਆ ਸੀ, ਮੁੰਡਾ ਰਾਤ ਨੂੰ ਮਾਰਤਾ, ਉਹਦੀ ਹਜੇ ਤੀਕ ਪੁਲਿਸ ਉਹਨਾਂ ਨੂੰ ਘਰਦਿਆਂ ਨੂੰ ਰਿਪੋਰਟ ਹੀ ਨਹੀਂ ਦੇ ਰਹੀ, ਤਕਰੀਬਨ ਤੀਹ ਪੈਂਤੀ ਦਿਨ ਹੋ ਗਏ।
ਰਿਪੋਰਟ ਨਹੀਂ ਦੇ ਰਹੀ। ਉਹ ਉਹ ਵੀ ਧਰਨੇ ਧੁਰਨੇ ਲਾਈ ਜਾਂਦੇ ਆ, ਧਰਨੇ ਲਾ ਲਾ ਕੇ ਇਹ ਧਰਨਿਆਂ ਦੇ ਰਹਿ ਗਏ ਸਾਰਾ ਸਿਸਟਮ।
ਹੂੰ।
ਕੀ ਕੀਤਾ ਜਾਵੇ? ਖਤਮ ਹੈ ਕਹਾਣੀ ਜੀ। ਪੰਜਾਬ ਸਰਕਾਰ ਦਾ ਥੋੜਾ ਜਿਹਾ ਇਹਨਾਂ ਨੂੰ ਨੱਥ ਸਖਤੀ ਕਰਨੀ ਪਊਗੀ ਨਸ਼ਿਆਂ ਵਿਰੁੱਧ।
ਜੀ।
ਹੁਣ ਜਿਹੜੇ ਨਸ਼ੇ ਵੇਚ ਰਹੇ ਆ, ਸ਼ਰੇਆਮ ਵੇਚ ਰਹੇ ਆ, ਜਰਦਾ, ਗੁਟਕਾ, ਬੀੜੀਆਂ, ਸਿਗਰਟਾਂ ਹੈ, ਹੋਰ ਆ ਕਿੰਨਾ ਕੁਛ ਵੇਚ ਰਿਹਾ, ਇਹੀ ਬੰਦ ਕਰੋ।
ਹੂੰ।
ਜਿਹੜੀ ਚੀਜ਼ ਲੈ ਕੇ ਆਉਣ ਵਾਲੀ ਹੈ ਉਹ ਚੀਜ਼ ਤਾਂ ਬੰਦ ਕਰਾਈ ਜਾਂਦੇ ਆ। ਅਫੀਮ ਦੀ ਖੇਤੀ ਇੱਧਰ ਪ੍ਰਵਾਨਗੀ ਕਰ ਦੇਣ, ਜੱਟ ਖੁਸ਼ਹਾਲ ਹੋ ਜਾਊਗਾ ਹੈ।
ਹੂੰ।
ਪਰ ਨਹੀਂ, ਉਧਰ ਵਿਕੀ ਜਾਂਦੀ ਐਮਪੀ ਚ ਤੇ ਇੱਧਰ ਨਹੀਂ, ਮਹਾਰਾਸ਼ਟਰ ਚ ਵਿਕੀ ਜਾਂਦੀ ਹੈ ਨਹੀਂ, ਰਾਜਸਥਾਨ ਚ ਵਿਕੀ ਨੇ ਇੱਧਰ ਨਹੀਂ। ਕੀ ਭਾਰਤ ਦੇ ਵਿੱਚ ਦੋ ਸੰਵਿਧਾਨ ਕਿਵੇਂ ਚੱਲ ਪੈਣਗੇ? ਸੰਵਿਧਾਨ ਤਾਂ ਉੱਥੇ ਲਿਖਿਆ ਇੱਕ ਹੀ ਲਿਖਿਆ ਨਾ ਸਾਰੇ ਭਾਰਤ ਦਾ ਬਾਬਾ ਸਾਹਿਬ ਨੇ।
ਹੂੰ।
ਫਿਰ ਉੱਥੇ ਠੇਕੇ ਹੈਗੇ ਆ, ਡੋਡਾ ਪੋਸਟ ਤੇ ਠੇਕੇ ਹਜ਼ਾਰ ਰੁਪਏ ਕਿਲੋ ਵਿਕੀ ਜਾਂਦਾ, ਉਹੀ ਸਮਾਨ ਇੱਥੇ ਛੇ ਹਜ਼ਾਰ ਨਾ ਵਿਕਦਾ।
ਹੂੰ।
ਖਾਣ ਵਾਲੇ ਵੀਰ ਸਾਡੇ ਖਾਂਦੇ ਆ ਤੇ ਵਿਚਾਰੇ ਬਿਮਾਰ ਹੋ ਰਹੇ ਆ ਖਾ ਕੇ, ਕਿਉਂਕਿ ਵਿੱਚ ਉਹਦੇ ਵਿੱਚ ਵੀ ਭਖਰਾ ਭੁਖਰਾ ਪਾ ਦਿੰਦੇ ਆ, ਹੋਰ ਰੇਹ ਸਪਰੇਅ ਸੌ ਲੱਲ ਭਾਬਾ ਆ ਰਿਹਾ।
ਹੂੰ।
ਰਹਿੰਦੇ ਖੁੰਦੇ ਆ ਜੀਭ ਦੀ ਗੋਲੀ ਤੇ ਲਾ ਦੇ, ਉਹ ਤੜਕੇ ਕਾਰਜ ਲੈ ਕੇ ਹਸਪਤਾਲ 'ਚ ਪਹੁੰਚ ਜਾਂਦੇ ਆ, ਰਹਿੰਦੇ ਖੁੰਦੇ ਆ ਜੀਭ ਵਾਲੀ ਗੋਲੀ ਵਾਲਿਆਂ ਨੇ ਮਾਰਤੀ।
ਹੂੰ। ਹੂੰ। ਸਾਹਿਬ, ਵਿਕਰਮਜੀਤ ਮਜੀਠੀਏ ਦਾ ਬਿਆਨ ਤਾਂ ਆ ਗਿਆ, ਕੀ ਲੱਗਦਾ ਨਹੀਂ ਉਹਨਾਂ ਦਾ ਹਲਕਾ ਉਹਨਾਂ ਨੂੰ ਵੀ ਕੋਈ ਐਕਸ਼ਨ ਹੋਰ ਵੀ ਲੈਣਾ ਚਾਹੀਦਾ ਸਿਰਫ ਗੱਲਾਂ ਕਰਨ ਦੀ ਬਜਾਏ?
ਗੱਲਾਂ ਹੀ ਸੁਣੀ ਜਾਂਦੇ ਜੀ ਫੇਸਬੁੱਕ ਤੇ, ਗੱਲਾਂ ਪੋਸਟਾਂ ਆਈ ਜਾਂਦੀਆਂ ਇਹਨਾਂ ਦੀਆਂ। ਉਹ ਵੀ ਇਹ ਆਪ ਨਹੀਂ ਚਲਾਉਂਦੇ, ਇਹਨਾਂ ਦੇ I T cell ਜਿਹੜੇ ਅੱਗੇ ਰੱਖੇ ਹੋਏ ਆ ਉਹ ਚਲਾਉਂਦੇ, ਜਿਹੜੇ ਇਹਨਾਂ ਦੇ ਤੇਜ਼ ਆ।
ਹੂੰ।
ਗੱਲਾਂ ਸੁਣੀ ਨੇ, ਸਾਨੂੰ ਤਾਂ ਇੰਨਾ ਪਤਾ ਤੇਈ ਹੋ ਗਏ, ਪੰਜ ਸੱਤ ਹੋਰ ਹੋ ਜਾਣਗੇ ਸ਼ਾਮ ਤਾਈਂ, ਉਹ ਤੀਹ ਮੌਤਾਂ ਹੋ ਜਾਣਗੀਆਂ।
ਹੂੰ।
ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰੀ ਜ਼ਿੰਮੇਵਾਰੀ ਤਾਂ ਕਹਿੰਦੇ ਚੁੱਕੀ ਨਹੀਂ। ਇਹ ਇਸ ਚੀਜ਼ ਦੀ ਕੋਈ ਜ਼ਿੰਮੇਵਾਰੀ ਤਾਂ ਚੁੱਕੇ ਨਾ।
ਹਾਂ।
ਸਰਕਾਰ ਨੇ ਤਾਂ ਜਾ ਕੇ ਉੱਥੋਂ ਜਿਹੜੇ ਸੀਗੇ ਉਹ ਕੇਰਾਂ ਦਸ ਵੀਹ ਦਿਨਾਂ 'ਚ ਠੰਡੇ ਕਰਤੇ ਆਪਦੇ ਅਫਸਰ ਹੀ ਆਪਦੇ ਵੀ ਦਸ ਦਿਨ ਤੂੰ ਚੁੱਪ ਕਰ ਜਾਓ ਵੀ ਗਰਮੀ ਹੈ, ਗਰਮ ਹੋ ਗਿਆ ਮਾਹੌਲ ਹੈ।
ਹੂੰ।
ਇੱਥੇ ਮਜੀਠੀਆ ਸਾਹਿਬ ਜ਼ਿੰਮੇਵਾਰੀ ਨਹੀਂ ਲੈ ਸਕਦੇ? ਮਜੀਠੀਆ ਸਾਹਿਬ ਦਾ ਵੀ ਹਲਕਾ ਆਪਦਾ ਹੈ।
ਹੂੰ।
ਮਜੀਠਾ ਜਿਹੜਾ ਹੈ ਹੀ ਏਰੀਆ ਵਿਕਰਮ ਮਜੀਠੀਆ ਸਾਹਿਬ ਦਾ, ਇਹ ਆਪ ਵੀ ਜ਼ਿੰਮੇਵਾਰੀ ਚੁੱਕਣ ਮਾੜੀ ਮੋਟੀ ਕੋਈ। ਸੈਂਟਰ ਸਰਕਾਰ ਤੋਂ ਮਿਥਲੋਨ ਦੇ ਜਿਹੜੇ ਲਾਇਸੈਂਸ ਦਿੱਤੇ ਜਾਂਦੇ ਆ, ਅੱਜ ਮਿਥਲੋਨ ਫੜੀ ਗਈ ਹੈ, ਉਹ ਲਾਇਸੈਂਸਾਂ ਵਿੱਚ ਵੀ ਘਪਲੇਬਾਜ਼ੀ ਸਾਹਮਣੇ ਆ ਰਹੀ ਹੈ।
ਹੂੰ। ਹੂੰ।
ਕੌਣ ਜ਼ਿੰਮੇਦਾਰ ਇਹਨਾਂ ਚੀਜ਼ਾਂ ਦਾ? ਇਹਨਾਂ ਜਿੰਨੇ ਬੰਦੇ ਦੋਸ਼ੀ ਕਰਾਏ ਗਏ ਸਾਰਿਆਂ ਨੂੰ ਸੜਕ ਦੇ ਚੌਂਕ ਤੇ ਖੜਾ ਕੇ ਫਾਂਸੀ ਦੇਣੀ ਚਾਹੀਦੀ ਹੈ, ਬਸ ਖਾਲੀ ਫਾਂਸੀ, ਫਾਂਸੀ ਤੇ ਫਾਂਸੀ ਬਸ।
ਹੂੰ। ਅੱਗੇ ਇੱਕ ਹੋਰ ਵੀ ਬਿਆਨ ਆਉਂਦਾ, ਜਿਵੇਂ ਹਰਪਾਲ ਚੀਮੇ ਦੀ ਗੱਲ ਕਰੀਏ ਜਾਂ ਕੁਲਦੀਪ ਧਾਲੀਵਾਲ ਦੇ, ਹੁਣ ਉਹ ਕਿੱਥੇ ਆ ਉਹ ਮੰਤਰੀ ਜਿਹੜੇ ਥਾਂ ਥਾਂ ਜਾ ਕੇ ਰੇਡ ਮਾਰਦੇ ਸੀ? ਉਹ ਮੰਤਰੀ ਇਹਨੂੰ ਲੱਗਦਾ ਨਹੀਂ ਕਿ ਇੱਥੇ ਹੁਣ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ?
ਹਰਪਾਲ ਚੀਮਾ ਜੀ ਦਾ ਕੱਲ ਬਿਆਨ ਆ ਗਿਆ ਸੀ ਇੱਕ, ਉਹ ਕਹਿੰਦੇ ਵੀ ਇਹਦੇ 'ਚ ਸਾਡਾ ਕੋਈ ਕਸੂਰ ਨਹੀਂ ਹੈ, ਜਿਹੜਾ ਮੈਥੋਲੋਨ ਦਾ ਲਾਇਸੈਂਸ ਦੇਣਾ ਉਹ ਸੈਂਟਰ ਸਰਕਾਰ ਨੇ ਦੇਣਾ, ਬੀਜੇਪੀ ਦੇਣਾ, ਦਿੱਲੀ ਤੋਂ ਪਾਸ ਹੋਣਾ।
ਹੂੰ। ਅੱਛਾ। ਹੂੰ।
ਹੂੰ।
ਸੈਂਟਰ ਸਰਕਾਰ ਨੇ ਦੇਣਾ, ਸਾਡਾ ਤੇ ਇਹਦੇ 'ਚ ਹੱਥ ਹੀ ਨਹੀਂ ਜੀ।
ਹੂੰ।
ਸਾਨੂੰ ਕੀ ਪਤਾ। ਹੁਣ ਕਹਿੰਦੇ ਇਹਦੀ ਅਸੀਂ ਜਾਂਚ ਕਰਾਂਗੇ, ਹੋਰ ਡੂੰਘੇ ਕੋਈ ਸਾਨੂੰ ਜੇ ਕਾਨੂੰਨ ਬਣਾਉਣੇ ਪੈ ਗਏ ਤਾਂ ਡੂੰਘੇ ਕਾਨੂੰਨ ਵੀ ਬਣਾਵਾਂਗੇ ਤੇ ਮਿਸਾਲਾਂ ਦੇ ਹਿਸਾਬ ਨਾਲ ਕਹਿੰਦੇ ਅਸੀਂ ਸਜ਼ਾ ਦੇਵਾਂਗੇ। ਜਿਹੜੇ ਹਰਪਾਲ ਚੀਮਾ ਜੀ ਆ, ਉਹ ਕਹਿੰਦੇ ਮਿਸਾਲ ਦੇ ਹਿਸਾਬ ਨਾਲ ਸਜ਼ਾ ਦੇਵਾਂਗੇ।
ਹੂੰ।
ਪਹਿਲਾਂ ਅਸੀਂ ਤਿੰਨ ਸੌ ਸੱਤ ਲਾਈ ਹੈ, ਹੁਣ ਤਿੰਨ ਸੌ ਦੋ ਲਾਵਾਂਗੇ, ਜਿਹੜੀ ਕਨਵਰਟ ਹੋ ਗਈ ਧਾਰਾ।
ਹੂੰ।
ਇਹ ਤਿੰਨ ਸੌ ਦੋ ਵਾਲੀ ਇੱਕ ਸੌ ਤਿੰਨ ਸੈਕਸ਼ਨ 'ਚ ਕਨਵਰਟ ਹੋ ਗਈ।
ਹਾਂਜੀ।
ਵੀ ਹੁਣ ਅਸੀਂ ਤਿੰਨ ਸੌ ਦੋ ਲਾਵਾਂਗੇ। ਪਹਿਲਾਂ ਤਿੰਨ ਸੌ ਸੱਤ ਲਾਈ ਹੈ ਸੰਗਰੂਰ ਵੇਲੇ, ਹੁਣ ਤਿੰਨ ਸੌ ਦੋ ਦੀ ਸਜ਼ਾ ਲਾ ਕੇ ਸਾਰੀ ਉਮਰ ਨਹੀਂ ਨਿਕਲਣ ਦਿੰਦੇ ਬਾਹਰ।
ਹੂੰ। ਹਾਂਜੀ।
ਜੇ ਇੰਜ ਇੰਜ ਹੁੰਦਾ ਤਾਂ ਸਾਨੂੰ ਲੱਗੂਗਾ ਵੀ ਕੋਈ ਇਨਸਾਫ ਮਿਲਿਆ।
ਕੀ ਕੀ ਲੱਗਦਾ ਫਿਰ ਬੀਜੇਪੀ ਨੂੰ ਵੀ ਇਹਦੇ ਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ, ਕਿਉਂਕਿ ਉਹਨਾਂ ਦੀ ਸਰਕਾਰ ਲਾਇਸੈਂਸ ਦਿੰਦੀ ਆ, ਕਿ ਇਹੋ ਜਿਹੇ ਬੰਦਿਆਂ ਨੂੰ ਲਾਇਸੈਂਸ ਦਿੱਤਾ ਜਾਂਦਾ ਜਿਹੜੇ ਦੋ ਨੰਬਰ ਦਾ ਕੰਮ ਕਰਨਗੇ?
ਇਹ ਲਾਇਸੈਂਸ ਨਾ ਸੈਂਟਰ 'ਚ ਕੋਈ ਵੀ ਸਰਕਾਰ ਹੋਵੇ, ਪਹਿਲਾਂ ਕਾਂਗਰਸ ਸੀ, ਉਦੋਂ ਕਾਂਗਰਸ ਦਿੰਦੀ ਸੀ, ਹੁਣ ਬੀਜੇਪੀ ਹੈ।
ਹੂੰ।
ਦੋ ਹਜ਼ਾਰ ਚੌਦਾਂ ਤੋਂ ਬੀਜੇਪੀ ਸੱਤਾ ਦੇ ਵਿੱਚ ਹੈ ਤਾਂ ਉੱਥੋਂ ਹੀ ਆ ਰਹੇ ਲਾਇਸੈਂਸ ਸਾਰੇ।
ਹੂੰ।
ਇਹ ਵਿੱਚ ਜਿਹੜੀਆਂ ਕੁੰਡੀਆਂ ਰਲੀਆਂ ਹੋਈਆਂ, ਕਿੱਥੋਂ ਤੱਕ ਭੇਤ ਤਾਂ ਸਾਰੇ ਹੌਲੀ ਹੌਲੀ ਖੁੱਲ੍ਹੇ ਹੋਣਗੇ ਸਾਹਮਣੇ, ਕਿਉਂਕਿ ਹੁਣ ਇਹਦੇ ਤੇ ਜਿਹੜੀ ਐਂਟੀ ਨਾਰਕੋਟਿਕਸ ਦੀ ਟੀਮ ਹੈ ਉਹ ਹੱਥ ਧੋ ਕੇ ਪੈ ਜੂਗੀ ਜਦੋਂ ਮਗਰ ਤੇ ਲੱਗ ਜੂਗਾ ਪਤਾ ਨਸ਼ਿਆਂ ਵਾਲਾ।
ਹੂੰ। ਹੂੰ।
ਜਿਹੜੇ ਨਸ਼ਿਆਂ ਦੀ ਟੀਮ ਹੈ, ਅਫਸਰ ਅਫਸਰ ਕੰਮ ਤਾਂ ਕਰਦੇ ਆ, ਖੈਰ ਇਹ ਨਹੀਂ, ਪਰ ਇਹਦੇ 'ਚ ਨਾ ਜਿਹੜੇ ਕੰਮ ਇਮਾਨਦਾਰੀ ਨਾਲ ਸੌ 'ਚ ਜਿਹੜੇ ਪੱਚੀ ਅਫਸਰ ਸੋਚ ਲਓ ਕਾਬਲ ਹੈ, ਪੂਰਾ ਭੱਜ ਨੱਠ ਕਰਦੇ ਆ, ਉਹ ਪਝੱਤਰ ਜਿਹੜੇ ਰਿਸ਼ਵਤਖੋਰ ਚੋਰ, ਜਿਨ੍ਹਾਂ ਦਾ ਕੋਈ ਵਜੂਦ ਨਹੀਂ, ਜਿਨ੍ਹਾਂ ਦਾ ਕੋਈ ਜਿਨ੍ਹਾਂ ਦੀ ਜਮਾਤ ਨਹੀਂ, ਇੱਥੋਂ ਜਮਾਤ ਚੋਂ ਗਏ ਕਾਂਗਰਸ ਆ ਗਈ ਤਾਂ ਕਾਂਗਰਸ ਦੇ ਡੱਡੂ ਦੀ ਛਾਲੀ ਮਾਰ ਕੇ, ਜੇ ਐਮਐਲਏ ਆਮ ਆਦਮੀ ਦਾ ਤਾਂ ਆਮ ਆਦਮੀ ਦੀ ਮਾਰ ਕੇ ਛਾਲ।
ਜੀ। ਹੂੰ।
ਇਹਨਾਂ ਦੀ ਕੋਈ ਜਮਾਤ ਨਹੀਂ ਹੁੰਦੀ। ਜਿਨ੍ਹਾਂ ਦੀ ਜਮਾਤ ਨਹੀਂ ਹੁੰਦੀ ਉਹੀ ਇਹੋ ਜਿਹੇ ਕੰਮ ਕਰਵਾਉਂਦੇ ਆ ਤੇ ਬਦਨਾਮ ਸਰਕਾਰਾਂ ਵੀ ਹੁੰਦੀਆਂ ਤੇ ਆਮ ਪਬਲਿਕ ਵੀ ਵਿੱਚ ਘੜੀਸੀ ਜਾਂਦੀ ਹੈ ਵਿਚਾਰੀ।
ਹੂੰ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।